ਬੇਅਦਬੀ ਦੇ ਮਸਲੇ ਦੇ ਉੱਤੇ ਦੋ ਦੋ ਸਰਕਾਰਾਂ ਸਿੱਧੀਆਂ ਬਣ ਗਈਆਂ ਤੇ ਤਿੰਨ ਤਿੰਨ ਮੁੱਖ ਮੰਤਰੀ ਬਣ ਲਏ, ਪਰ ਪੰਜਾਬ ਨੂੰ ਇਨਸਾਫ ਨਹੀਂ ਮਿਲਿਆ।
ਜੀ
ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੀਡਰ ਉਹਨਾਂ ਮਤਲਬ ਕਿ ਜਾ ਕੇ ਬਕਾਇਦਾ ਧਰਨਿਆਂ 'ਚ ਬੈਠਦੇ ਰਹੇ, ਹੈ ਨਾ, ਤੇ ਉੱਥੋਂ ਬਰਗਾੜੀ ਵਾਲੇ ਮਾਮਲਿਆਂ ਦੇ ਵਿੱਚ ਜਾ ਕੇ ਧਰਨਿਆਂ 'ਚ ਦਮ ਭਰਦੇ, ਖਾਸ ਕਰ ਸਪੀਕਰ ਸਾਹਿਬ ਤਾਂ। ਤੇ ਉਹਨਾਂ ਨੇ ਉਸ ਦਿਨ ਜਦੋਂ ਬਿੱਲ ਪੇਸ਼ ਕੀਤਾ ਜਾ ਰਿਹਾ ਸੀ, ਉਸ ਦਿਨ ਕਿਹਾ ਵੀ ਕਿ ਮੇਰਾ ਬੋਝ ਉਤਰ ਗਿਆ ਜੀ।
ਜੀ
ਵਾਅਦਾ ਕੀ ਇਹੀ ਕੀਤਾ ਸੀ ਕਿ ਅਸੀਂ ਨਵਾਂ ਬਿੱਲ ਲਿਆਵਾਂਗੇ, ਅਸੀਂ ਨਵਾਂ ਕਾਨੂੰਨ, ਜਾਂ ਵਾਅਦਾ ਇਹ ਕੀਤਾ ਸੀਗਾ ਕਿ ਵੀ ਤੁਹਾਨੂੰ ਇਹਨਾਂ ਬੇਅਦਬੀ ਵਾਲੇ ਮਸਲਿਆਂ 'ਚ ਇਨਸਾਫ ਦਿਵਾਵਾਂਗੇ?
ਹੂੰ
ਬਹਿਬਲ ਕਲਾਂ ਬਰਗਾੜੀ ਕਾਂਡ ਤੇ ਤੁਸੀਂ ਵਾਅਦਾ ਤਾਂ ਇਨਸਾਫ ਦਾ ਕੀਤਾ ਸੀ, ਉਹਦੇ ਵਿੱਚ ਤੁਹਾਡੀ ਇਹ ਮੱਦ ਆ ਗਈ ਕਿ ਹਾਂਜੀ ਹੁਣ ਦਸ ਸਾਲ ਤੋਂ ਉਮਰ ਕੈਦ ਹੋਊਗੀ ਜੀ, ਇਹਨਾਂ ਇੰਨੇ ਲੱਖ ਜੁਰਮਾਨਾ ਹੋ ਜਾਊਗਾ ਜੀ, ਨਾਲ ਸਹਾਇਕ ਵਾਲਿਆਂ ਨੂੰ ਵੀ ਸਜ਼ਾ ਹੋ ਜਾਊਗੀ ਜੀ, ਜੁਰਮਾਨਾ ਹੋ ਜਾਊਗਾ ਜੀ, ਹੋ ਜਾਊਗਾ ਜੀ।
ਜੀ
ਜਿਹੜੀ ਤਿੰਨ ਸਾਲ ਦੀ ਸਜ਼ਾ ਹੈ, ਮਾਨ ਸਾਹਿਬ ਸਾਢੇ ਤਿੰਨ ਸਾਲ ਚ ਕਿੰਨਿਆਂ ਨੂੰ ਦਵਾਤੀ ਹੈ ਦੱਸ ਦਿਓ।
ਬਿਲਕੁਲ, ਜਿੰਨੇ ਵੀ ਫੜੇ ਜਾਂਦੇ ਨੇ ਸਾਰੇ ਮਾਨਸਿਕ ਰੋਗੀ ਕਹਿ ਦਿੱਤੇ ਜਾਂਦੇ ਨੇ।
ਜੇ ਤੱਕ ਦੇ ਪੰਜ ਤੁਸੀਂ ਤਿੰਨ ਸਾਲ ਦੀ ਸਜ਼ਾ ਨਹੀਂ ਦਵਾ ਸਕੇ ਤਾਂ ਤੁਹਾਤੋਂ ਕਿਵੇਂ ਉਮੀਦ ਕਰ ਲਈ ਤੁਸੀਂ ਕੱਲ੍ਹ ਨੂੰ ਉਮਰ ਕੈਦ ਦੀ ਸਜ਼ਾ ਦਵਾ ਦੋਗੇ?
ਜੀ। ਸਰਕਾਰ ਨੂੰ ਕਿਸੇ ਨੇ ਇਹ ਰਾਏ ਜਾਂ ਇਹ ਸਲਾਹ ਦਿੱਤੀ ਉਹ ਨਹੀਂ ਹੋਏਗੀ ਕਿ ਜਿਹੜੀਆਂ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਐਡੀਆਂ ਗੰਭੀਰ ਘਟਨਾਵਾਂ ਹੋਈਆਂ, ਉਹਨਾਂ ਦੇ ਵਿੱਚ ਤਾਂ ਸਜ਼ਾ ਇਸ ਕਾਨੂੰਨ ਦੇ ਤਹਿਤ, ਇਸ ਬਿੱਲ ਦੇ ਤਹਿਤ ਹੋਣੀ ਓ ਨਹੀਂ ਹੈ।
ਨੌਕਰ ਨੂੰ ਸਲਾਹ ਦੇਣ ਦਾ ਹੱਕ ਨਹੀਂ ਹੁੰਦਾ। ਦਿੱਲੀ ਵਾਲੇ ਆਪਣੇ ਆਪ ਨੂੰ ਰਾਜੇ ਸਮਝਦੇ ਤੇ ਉਹਨਾਂ ਨੇ ਨੌਕਰ ਪਾਲੇ ਹੋਏ ਆ, ਹੁਣ ਉਹਨਾਂ ਦੀ ਹੁਕਮ ਦੀ ਤਾਮੀਲ ਕਰਨ ਲਈ ਰੱਖੇ ਹੋਏ ਨੇ।
ਜੀ।
ਅਗਲਿਆਂ ਨੇ ਦਿੱਲੀ ਤੋਂ ਆ ਕੇ ਇਹਨਾਂ ਦੀਆਂ ਕੋਠੀਆਂ ਖਾਲੀ ਕਰਾ ਲਈਆਂ, ਕੁਸਕ ਨਹੀਂ ਸਕੇ।
ਹੂੰ
ਅਗਲਿਆਂ ਨੇ ਪੱਥਰਾਂ ਤੇ ਬਿਨਾਂ ਸੰਵਿਧਾਨ ਤੋਂ ਨਾ, ਕਿਹੜਾ ਸੰਵਿਧਾਨ ਕੋਲ ਕੇਜਰੀਵਾਲ ਕੋਲ, ਮਨੀਸ਼ ਸਿਸੋਦੀਆ ਕੋਲ, ਪੱਥਰਾਂ ਦੇ ਨਾਂ ਲਿਖਾਉਂਦੇ ਨੇ ਅਗਲੇ ਆਪਣਾ।
ਜੀ। ਅਲਟੀਮੇਟਲੀ ਤਾਂ ਜਿਹੜੀ ਜਿਹੜੇ ਜਿਹੜਾ ਫਾਈਨਲ ਗੋਲ ਹੈ ਉਹ ਉੱਥੋਂ ਹੋਣਾ ਹੈ ਕਿ ਕੀ ਇਹ ਕਾਨੂੰਨੀ ਰੂਪ ਲੈ ਲੇਗਾ ਪੰਜਾਬ ਸਰਕਾਰ ਦਾ ਇਹ ਬਿੱਲ ਬੇਅਦਬੀ ਆਉਣ?
ਭਗਵੰਤ ਮਾਨ ਜੀ ਤੇ ਇਹਨਾਂ ਦੀ ਪਾਰਟੀ ਜਨਤਾ 'ਚ ਰੈਲੀਆਂ 'ਚ ਇਹ ਕਹੂਗੀ ਕਿ ਅਸੀਂ ਤਾਂ ਬਣਾਤਾ ਜੀ, ਕੇਂਦਰ ਨਹੀਂ ਹੁਣ ਉਹਨੂੰ ਕਾਨੂੰਨ ਬਣਨ ਦਿੰਦੀ। ਪਿਛਲੇ ਬੱਤੀ ਸਾਲਾਂ ਦੇ ਵਿੱਚ ਆਹ ਮੁੱਖ ਮੰਤਰੀ ਭਗਵੰਤ ਮਾਨ ਵਾਲੇ ਸਣੇ, ਆਹ ਯੂਨੀਵਰਸਿਟੀਆਂ ਵਾਲਾ, ਗੁਰਦੁਆਰਾ ਐਕਟ ਵਾਲਾ, ਹਨਾ, ਆਹ ਪੁਲਿਸ ਵਾਲਾ, ਆਹ ਉਹਦੇ ਵਾਲਾ, ਇਕੱਤੀ ਬਿੱਲ ਬੱਤੀ ਸਾਲਾਂ ਦੇ ਵਿੱਚ ਬਾਈ ਬਿੱਲ ਸਿੱਧੇ ਰਾਸ਼ਟਰਪਤੀ ਕੋਲ ਪਏ ਨੇ। ਜਾਂ ਉੱਥੇ ਨਾ ਦਰ ਤੇ ਬੈਠੋ ਕਿ ਅਸੀਂ ਪਿਛਲੇ ਵੀ ਨਿਬੇੜ ਕੇ ਜਾਣੀ ਜੀ ਫਾਈਲਾਂ। ਮਤਲਬ ਸਰਕਾਰੀ ਬਾਬੂ ਜਿਵੇਂ ਫਾਈਲਾਂ ਦੱਬ ਕੇ ਬੈਠਾ ਹੈ, ਜੇ ਰਾਸ਼ਟਰਪਤੀ ਤੇ ਰਾਜਪਾਲ ਇਦਾਂ ਦੱਬ ਕੇ ਬੈਠੇ ਨੇ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਮਹੀਨੇ ਦੀ ਸਮਾਧ ਤੈਅ ਕਰਦੇ ਆ, ਚੌਦਾਂ ਸਵਾਲ ਕੀਤੇ ਨੇ ਸੁਪਰੀਮ ਕੋਰਟ ਨੇ ਭਵਨ ਚੋਂ।
ਹੂੰ ਜੀ ਜੀ। ਕੱਲ ਮੁੱਖ ਮੰਤਰੀ ਸਾਹਿਬ ਪ੍ਰੈਸ ਦੇ ਰੂਬਰੂ ਹੋ ਕੇ ਗਏ ਸੀ, ਅੱਜ ਅਮਨ ਅਰੋੜਾ ਜੀ ਹੋ ਗਏ। ਆਓ ਜਾਣਦੇ ਹਾਂ ਕਿ ਇਸ ਪ੍ਰੈਸ ਵਾਰਤਾ ਦੇ ਵਿੱਚ ਕਿੰਨੀ ਕੁ ਸੁਰਖੀ ਬਿੰਦੀ ਲਾਉਣ ਦੀ ਕੋਸ਼ਿਸ਼ ਕੀਤੀ ਗਈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ।
ਜੇ ਤੁਹਾਡੀ ਪਾਲਿਸੀ ਕਮਾਲ ਦੀ ਹੋਵੇ, ਜੇ ਉਹ ਪ੍ਰਵਾਨ ਹੋਵੇ, ਜੇ ਉਹ ਕਿਸਾਨ ਹਿਤੈਸ਼ੀ ਹੋਵੇ, ਪੰਜਾਬ ਹਿਤੈਸ਼ੀ ਹੋਵੇ, ਤੁਸੀਂ ਤਾਂ ਸਿਰਹਾਣੇ ਥੱਲੇ ਬਾਂਹ ਰੱਖ ਕੇ ਸੋਵੋ ਤੇ ਘਰ ਦੇ ਬਾਹਰ ਤੁਹਾਡੇ ਢੋਲ ਵੱਜ ਕੇ ਲੋਕ ਤੁਹਾਡੇ ਬਾਂਹ 'ਚ ਹਾਰ ਪਾਉਣ ਆਉਣ।
ਹੂੰ ਜੀ ਹੂੰ ਜੀ ਹੂੰ
ਇਹਦਾ ਮਤਲਬ ਤੁਸੀਂ ਸਾਫ਼ ਕਹਿ ਰਹੇ ਹੋ ਕਿ ਖੇਤੀ ਤੋਂ ਬਿਨਾਂ ਉਹਨੂੰ ਕੁਛ ਹੋਰ ਨਹੀਂ ਕਰਨ ਦਿਆਂਗੇ, ਅਸੀਂ ਜ਼ਮੀਨਾਂ ਲੈ ਕੇ ਜੋ ਮਰਜ਼ੀ ਕਰ ਲਈਏ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਪ੍ਰੋਗਰਾਮ ਜਾਣੋ ਅਸਲ ਸੱਚ। ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਬਹੁਤ ਸਾਰੀਆਂ ਤੰਦਾਂ ਨੇ, ਬਹੁਤ ਸਾਰੀਆਂ ਤਹਿਾਂ ਹੁੰਦੀਆਂ ਨੇ, ਹਰ ਖਬਰ ਦੇ ਪਿੱਛੇ ਇੱਕ ਖਬਰ ਹੁੰਦੀ ਹੈ, ਹਰ ਖਬਰ ਦੇ ਪਿੱਛੇ ਇੱਕ ਤੱਥ ਤੇ ਉਸ ਤੱਥ ਦੇ ਆਪੋ ਆਪਣੇ ਸੱਚ ਹੁੰਦੇ ਨੇ। ਇਸੇ ਕਰਕੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਸਲ ਸੱਚ ਜਾਣੇ ਜਾਣ, ਜਿਹੜੇ ਉਹ ਮੁੱਦੇ ਨੇ, ਜਿਹੜੇ ਉਹ ਮਸਲੇ ਨੇ, ਜਿਹੜੀਆਂ ਉਹ ਖਬਰਾਂ ਨੇ ਜਿਨ੍ਹਾਂ ਦੇ ਸੱਚ ਸਾਡੇ ਤੋਂ ਲੁਕਾ ਲਏ ਜਾਂਦੇ ਨੇ। ਪੰਜਾਬ ਦਾ ਇੱਕ ਹਮੇਸ਼ਾ ਤੋਂ ਹਮੇਸ਼ਾ ਤੋਂ ਭਾਵ ਕਿ ਜਦੋਂ ਤੋਂ ਘਟਨਾ ਵੱਡੇ ਰੂਪ ਦੇ ਵਿੱਚ ਦੋ ਹਜ਼ਾਰ ਪੰਦਰਾਂ ਵੀਹ ਸੌ ਪੰਦਰਾਂ ਦੇ ਵਿੱਚ ਸਾਡੇ ਸਾਹਮਣੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਬਾਅਦ ਬਰਗਾੜੀ ਹੁੰਦੇ ਹੋਏ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀ ਕਾਂਡ ਤੋਂ ਬਾਅਦ ਬਹੁਤ ਸਾਰੀਆਂ ਐਸ I T ਸਿੱਟਾਂ ਦਾ ਬਣਨਾ, ਬਹੁਤ ਸਾਰੀਆਂ ਕਮੇਟੀਆਂ ਦਾ ਬਣਨ ਤੋਂ ਲੈ ਕੇ ਬਹੁਤ ਸਾਰੀਆਂ ਜਾਂਚਾਂ ਹੋਣ ਤੱਕ ਉਹ ਮੁੱਦਾ, ਉਹ ਮਸਲਾ ਜਿਹੜਾ ਮਸਲਾ ਹਮੇਸ਼ਾ ਸਿੱਖਾਂ ਅਤੇ ਪੰਜਾਬੀਆਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ, ਭਾਵਨਾਵਾਂ ਦੇ ਵਿੱਚ ਹਮੇਸ਼ਾ ਜੀਵੰਤ ਰਿਹਾ, ਯਾਨੀ ਕਿ ਬੇਅਦਬੀਆਂ ਦੇ ਮਸਲੇ। ਬੇਅਦਬੀਆਂ ਦੇ ਮਾਮਲੇ ਦੇ ਉੱਤੇ ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਸੀ ਅਤੇ ਇੱਕ ਸਿਲੈਕਟ ਕਮੇਟੀ ਬਣਾਈ ਸੀ, ਜਿਸ ਦੀ ਅੱਜ ਇੱਕ ਪਲੇਠੀ ਮੀਟਿੰਗ ਜਿਹੜੀ ਹੈ ਉਹ ਹੋ ਕੇ ਹਟੀ ਹੈ। ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ ਔਰ ਅੱਗੇ ਇਸ ਦੀਆਂ ਤਹਿਾਂ, ਪਰਤਾਂ ਅਤੇ ਸੱਚ ਕੀ ਹੋਣਗੇ, ਇਹ ਬਹੁਤ ਗੰਭੀਰ ਅਤੇ ਅਹਿਮ ਪਹਿਲੂ ਹੈ। ਇਸ ਤੋਂ ਅਗਲਾ ਪਹਿਲੂ ਜਿਹੜਾ ਕਿ ਇਸੇ ਦੇ ਨਾਲ ਜੁੜਿਆ ਹੈ, ਮੰਨ ਲਓ ਕਿ ਸਾਰੀ ਕਵਾਇਦ ਹੋ ਵੀ ਜਾਂਦੀ ਹੈ, ਉਹ ਸਾਰੀ ਕਵਾਇਦ ਦੇ ਹੋ ਜਾਣ ਤੋਂ ਬਾਅਦ ਲੋਕ ਰਾਏ ਵੀ ਆ ਜਾਂਦੀ ਹੈ, ਸਾਰੀਆਂ ਰਾਇਆਂ ਆ ਜਾਂਦੀਆਂ ਨੇ, ਉਸ ਤੋਂ ਬਾਅਦ ਕੀ ਜਿਹੜਾ ਇਹ ਬਿੱਲ ਹੈ, ਕੀ ਇਹ ਬਿੱਲ ਕਾਨੂੰਨੀ ਰੂਪ ਲੈ ਸਕੇਗਾ? ਇਹ ਸੱਚਮੁੱਚ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਇਸ ਦਾ ਅਸਲ ਸੱਚ ਜਾਣਨਾ ਹੈ। ਅਗਲਾ ਭਖਦਾ ਮੁੱਦਾ ਜਿਸ ਦਾ ਅਸੀਂ ਵਾਅਦਾ ਕੀਤਾ ਸੀ ਕਿ ਜਦੋਂ ਤੱਕ ਇਹ ਪਾਣੀ ਵਾਂਗ ਜਾਂ ਸ਼ੀਸ਼ੇ ਵਾਂਗ ਸਾਫ਼ ਨਿੱਤਰ ਕੇ ਸਾਹਮਣੇ ਨਹੀਂ ਆਉਂਦਾ, ਯਾਨੀ ਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਪੰਜਾਬ ਦਾ ਕੋਈ ਨਾ ਕੋਈ ਮੰਤਰੀ ਹਰ ਰੋਜ਼ ਮੀਡੀਆ ਦੇ ਮੁਖਾਤਬ ਹੁੰਦਾ ਹੈ ਅਤੇ ਇਸ ਪਾਲਿਸੀ ਦੀ ਤਾਰੀਫ ਕਰਦਾ ਨਹੀਂ ਥੱਕਦਾ। ਅੱਜ ਫੇਰ ਅਮਨ ਅਰੋੜਾ ਜੀ ਮੀਡੀਆ ਦੇ ਸਾਹਮਣੇ ਆਏ ਅਤੇ ਲੈਂਡ ਪੂਲਿੰਗ ਪਾਲਿਸੀ ਦੇ ਉਹਨਾਂ ਨੇ ਆਪਣੇ ਵੱਲੋਂ ਸੋਹਲੇ ਗਾਏ। ਕਿੱਦਾਂ ਦੇ ਸੋਹਲੇ ਸੀ, ਕਿਹੜੇ ਪਹਿਲੂ ਸੀ ਜਿਹੜੇ ਉਹਨਾਂ ਨੇ ਛੂਹਣ ਦੀ ਕੋਸ਼ਿਸ਼ ਕੀਤੀ। ਅਗਲੀ ਗੱਲ ਕਿ ਪੰਜਾਬ ਦੇ ਵਿੱਚ ਇਹ ਕਿਹਾ ਜਾਂਦਾ ਕਿ ਰੋਟੀ, ਕੱਪੜਾ ਅਤੇ ਮਕਾਨ ਦੀਆਂ ਲੋੜਾਂ ਪੂਰੀਆਂ ਹੋ ਜਾਣ, ਕੁੱਲੀ ਗੁੱਲੀ ਅਤੇ ਜੁੱਲੀ ਦੀ ਲੋੜ ਜਿਹੜੀ ਆ ਉਹ ਪੂਰੀ ਹੁੰਦੀ ਰਹੇ ਤਾਂ ਬੰਦਾ ਬਾਕੀ ਮਿਹਨਤਾਂ ਆਪ ਕਰ ਲੈਂਦਾ ਹੈ।
ਪੰਜਾਬੀ ਟ੍ਰਿਬਿਊਨ ਦੇ ਸੁਹਿਰਦ ਪੱਤਰਕਾਰ ਚਰਨਜੀਤ ਭੁੱਲਰ ਹੋਰਾਂ ਦੀ ਇੱਕ ਰਿਪੋਰਟ ਛਾਇਆ ਹੋਈ ਹੈ, ਛਪੀ ਹੈ ਇੱਕ ਰਿਪੋਰਟ ਪੰਜਾਬੀ ਟ੍ਰਿਬਿਊਨ ਦੇ ਵਿੱਚ ਕਿ ਪੰਜਾਬ ਸਰਕਾਰ ਨੇ ਜੀ ਬੇਘਰਿਆਂ ਨੂੰ ਘਰ ਦੇਣ ਦਾ ਐਲਾਨ ਕੀਤਾ, ਪੰਜ ਪੰਜ ਮਰਲੇ ਦੇ ਪਲਾਟ ਕਹਿ ਲਈਏ ਜਾਂ ਘਰ ਕਹਿ ਲਈਏ। ਪੰਜਾਬ ਦਾ ਪਿੰਡ ਲਗਭਗ ਤੇਰਾਂ ਹਜ਼ਾਰ ਤੋਂ ਥੋੜ੍ਹੇ ਜਿਹੇ ਜ਼ਿਆਦਾ ਪਿੰਡ ਨੇ ਪੰਜਾਬ ਦੇ ਵਿੱਚ, ਤੇ ਬੰਦੇ ਜਿਹੜੇ ਸਿਲੈਕਟ ਕੀਤੇ ਗਏ ਆ ਉਹ ਲਗਭਗ ਵੀਹ ਕੁ ਹਜ਼ਾਰ। ਇਸ ਦੀਆਂ ਤਕਨੀਕੀ ਪਹਿਲੂ, ਟੈਕਨੀਕਲ ਕਮੀਆਂ, ਗਰਾਊਂਡ ਮੈਰਿਟਸ, ਡੀਮੈਰਿਟਸ ਕੀ ਨੇ, ਕਿਉਂਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਕਲੋਨੀਆਂ ਬੜੀਆਂ ਮਸ਼ਹੂਰ ਹੋਈਆਂ ਨੇ। ਉਹਨਾਂ ਕਲੋਨੀਆਂ ਦੇ ਵਿੱਚ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ ਹੈ ਜਾਂ ਦਲਿਤ ਭਾਈਚਾਰਾ ਹੈ ਉਸ ਨੂੰ ਆਬਾਦ ਕੀਤਾ ਹੋਇਆ। ਇਹ ਸਾਰੇ ਮਾਮਲੇ ਦੇ ਤਕਨੀਕੀ ਪਹਿਲੂ ਦੇ ਉੱਤੇ ਗੱਲ ਕਰਾਂਗੇ। ਪੈਨਲ ਦੇ ਵਿੱਚ ਸਾਡੇ ਨਾਲ ਪੰਜਾਬ ਦੇ ਸੀਨੀਅਰ ਪੱਤਰਕਾਰ ਅਤੇ ਉੱਘੇ ਚਿੰਤਕ ਦੀਪਕ ਸ਼ਰਮਾ ਚਨਾਰਥਲ ਜੀ ਨੇ। ਆਓ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸ਼ਰਮਾ ਜੀ, ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬਹੁਤ ਸ਼ੁਕਰੀਆ ਪ੍ਰਿੰਸ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਪਕ ਸਰ। ਦੀਪਕ ਸਰ, ਆਪਾਂ ਪਹਿਲਾਂ ਸ਼ੁਰੂਆਤ ਕਰੀਏ, ਹਾਲਾਂਕਿ ਤੁਸੀਂ ਮੈਨੂੰ ਕਿਹਾ ਸੀ ਕਿ ਸਰ ਨਹੀਂ ਕਹਿਣਾ, ਪਰ ਇਹ ਇੱਕ ਅਦਬ ਹੀ ਹੈ ਇਹ, ਕਿਉਂਕਿ ਤੁਸੀਂ ਸਾਡੇ ਵੱਡੇ ਹੋ।
ਨਹੀਂ,
ਚਲੋ ਇਸ ਇਸ ਮਾਮਲੇ ਨੂੰ ਛੱਡਦੇ ਹਾਂ। ਬੇਅਦਬੀਆਂ ਵਾਲੇ ਮਾਮਲੇ ਦੇ ਉੱਤੇ ਜੀ ਪਹਿਲੀਆਂ ਕਿੰਨੀਆਂ ਸਿੱਟਾਂ ਬਣੀਆਂ, ਕੁੰਵਰ ਵਿਜੇ ਪ੍ਰਤਾਪ ਤੋਂ ਲੈ ਕੇ ਪਹਿਲਾਂ ਖਟੜਾ ਜੀ ਸ਼ੁਰੂ ਹੋਏ, ਫਿਰ ਜਸਟਿਸ ਰਣਜੀਤ ਸਿੰਘ ਹੋਰੀ, ਉਹ ਆਪਣੀ ਮਿਹਨਤ ਕਰਦੇ ਚਲੇ ਗਏ। ਇੱਥੋਂ ਤੱਕ ਵੀ ਹੋਇਆ ਕਿ ਉਹ ਆਪਣੀ ਰਿਪੋਰਟ ਦੇਣ ਵੀ ਗਏ ਤੇ ਰਿਪੋਰਟ ਲੈਣ ਬੌੜਿਆ ਹੀ ਕੋਈ ਨਹੀਂ ਹੈਗਾ ਉੱਥੇ। ਮਤਲਬ ਇਹ ਕੁਝ ਵੀ ਪੰਜਾਬ ਦੇ ਵਿੱਚ ਹੁੰਦਾ ਰਿਹਾ। ਫਿਰ ਅਸੀਂ ਵੇਖਿਆ ਕਿ ਸਰਕਾਰਾਂ ਆਈਆਂ, ਸਰਕਾਰਾਂ ਬੇਅਦਬੀ ਦੇ ਮਾਮਲੇ ਤੇ ਗਈਆਂ, ਸਰਕਾਰ ਬੇਅਦਬੀ ਦੇ ਮਾਮਲੇ ਤੇ ਲੈ ਕੇ ਫਿਰ ਬਣੀ, ਬਹੁਤ ਸਾਰੇ ਵਾਅਦੇ ਹੋਏ, ਦਾਅਵੇ ਹੋਏ, ਮਤਲਬ ਸਾਰਾ ਕੁਝ। ਫਿਰ ਸੀਬੀਆਈ ਨੂੰ ਜਾਂਚ ਦੇਣ ਦੀ ਵੀ ਗੱਲ ਆਈ। ਉਹ ਸਾਰੇ ਮਾਮਲੇ ਦੇ ਉੱਤੇ ਪੰਜਾਬ ਸਰਕਾਰ ਨੇ ਸਿਲੈਕਟ ਕਮੇਟੀ ਬਣਾਈ ਤੇ ਉਹ ਸਿਲੈਕਟ ਸਿਲੈਕਟ ਕਮੇਟੀ ਦੀ ਅੱਜ ਜਿਹੜੀ ਪਲੇਠੀ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਦੀਪਕ ਜੀ ਵਾਪਰਿਆ ਕੀ? ਸ਼ਰਮਾ ਜੀ ਚਾਨਣਾ ਪਾਓ ਤਾਂ ਜੇ ਪੰਜਾਬ ਦੇ ਲੋਕ ਥੋੜ੍ਹਾ ਜਿਹਾ ਸੁੱਖ ਦਾ ਸਾਹ ਲੈ ਸਕਣ ਇਸ ਕਮੇਟੀ ਦੀ ਮੀਟਿੰਗ ਬਾਰੇ ਜਾਣ ਕੇ।
ਪਹਿਲੀ ਗੱਲ ਤਾਂ ਜੀ ਕਿ ਬੇਅਦਬੀ ਵਾਲਾ ਮਸਲਾ ਪੰਜਾਬ ਦੀ ਮਤਲਬ ਦਿਲੀ ਜੁੜਿਆ ਹੋਇਆ ਮਸਲਾ ਹੈ ਕਿ ਇਹ ਸਾਡੀ ਪੀੜ ਹੈ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਸਾਲਾਂ ਦਰ ਸਾਲ ਵੀ, ਸਰਕਾਰਾਂ ਦਰ ਸਰਕਾਰਾਂ ਬੀਤੀਆਂ, ਇਸ ਬੇਅਦਬੀ ਦੇ ਮਸਲੇ ਦੇ ਉੱਤੇ ਦੋ ਦੋ ਸਰਕਾਰਾਂ ਸਿੱਧੀਆਂ ਬਣ ਗਈਆਂ ਤੇ ਤਿੰਨ ਤਿੰਨ ਮੁੱਖ ਮੰਤਰੀ ਬਣ ਲਏ, ਪਰ ਪੰਜਾਬ ਨੂੰ ਇਨਸਾਫ ਨਹੀਂ ਮਿਲਿਆ।
ਜੀ ਜੀ ਜੀ
ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੀਡਰ ਉਹਨਾਂ ਮਤਲਬ ਕਿ ਜਾ ਕੇ ਬਕਾਇਦਾ ਧਰਨਿਆਂ 'ਚ ਬੈਠਦੇ ਰਹੇ, ਹੈ ਨਾ, ਤੇ ਉੱਥੋਂ ਬਰਗਾੜੀ ਵਾਲੇ ਮਾਮਲਿਆਂ ਦੇ ਵਿੱਚ ਜਾ ਕੇ ਧਰਨਿਆਂ 'ਚ ਦਮ ਭਰਦੇ ਰਹੇ, ਖਾਸ ਕਰ ਸਪੀਕਰ ਸਾਹਿਬ ਤਾਂ। ਤੇ ਉਹਨਾਂ ਨੇ ਉਸ ਦਿਨ ਜਦੋਂ ਬਿੱਲ ਪੇਸ਼ ਕੀਤਾ ਜਾ ਰਿਹਾ ਸੀ, ਉਸ ਦਿਨ ਕਿਹਾ ਵੀ ਕਿ ਮੇਰਾ ਬੋਝ ਉਤਰ ਗਿਆ ਜੀ, ਮੈਂ ਵਾਅਦਾ ਕਰਕੇ ਆਇਆ ਸੀ।
ਜੀ ਜੀ
ਮਤਲਬ ਮੈਨੂੰ ਨਹੀਂ ਸਮਝ ਆਈ ਕਿ ਵਾਅਦਾ ਕੀ ਇਹੀ ਕੀਤਾ ਸੀ ਕਿ ਅਸੀਂ ਨਵਾਂ ਬਿੱਲ ਲਿਆਵਾਂਗੇ।
ਅਸੀਂ ਨਵਾਂ ਕਾਨੂੰਨ, ਜਾਂ ਵਾਅਦਾ ਇਹ ਕੀਤਾ ਸੀਗਾ ਕਿ ਵੀ ਤੁਹਾਨੂੰ ਇਹਨਾਂ ਬੇਅਦਬੀ ਵਾਲੇ ਮਸਲਿਆਂ 'ਚ ਇਨਸਾਫ ਦਵਾਵਾਂਗੇ।
ਹੂੰ
ਬਹਿਬਲ ਕਲਾਂ ਬਰਗਾੜੀ ਕਾਂਡ ਤੁਸੀਂ ਵਾਅਦਾ ਤਾਂ ਇਨਸਾਫ ਦਾ ਕੀਤਾ ਸੀ।
ਜੀ ਬਿਲਕੁਲ।
ਤੇ ਮੈਂ ਇੱਥੋਂ ਹੀ ਗੱਲ ਸਮਝਣੀ ਚਾਹੁੰਦਾ ਕਿ ਇਹਦਾ ਮਤਲਬ ਜਿਹੜੀ ਤੁਸੀਂ ਬਿੱਲ ਲਿਆਂਦਾ ਉਹਦੇ ਵਿੱਚ ਤੁਹਾਡੀ ਇਹ ਮੱਦ ਆ ਗਈ ਕਿ ਹਾਂਜੀ ਹੁਣ ਦਸ ਸਾਲ ਤੋਂ ਉਮਰ ਕੈਦ ਹੋਊਗੀ ਜੀ, ਇਹਨਾਂ ਇੰਨੇ ਲੱਖ ਜੁਰਮਾਨਾ ਹੋ ਜਾਊਗਾ ਜੀ, ਨਾਲ ਸਹਾਇਕ ਵਾਲਿਆਂ ਨੂੰ ਵੀ ਸਜ਼ਾ ਹੋ ਜਾਊਗੀ ਜੀ, ਜੁਰਮਾਨਾ ਹੋ ਜਾਊਗਾ ਜੀ, ਹੋ ਜਾਊਗਾ ਜੀ। ਹੋਇਆ ਕਿਸੇ ਨੂੰ ਅਜੇ ਤੱਕ?
ਜੀ। ਹੂੰ
ਕਾਨੂੰਨ ਤਹਿਤ ਜਿਹੜੀ ਤਿੰਨ ਸਾਲ ਦੀ ਸਜ਼ਾ ਹੈ, ਮਾਨ ਸਾਹਿਬ ਸਾਢੇ ਤਿੰਨ ਸਾਲ ਚ ਕਿੰਨਿਆਂ ਨੂੰ ਦਵਾਤੀ ਹੈ ਦੱਸ ਦਿਓ।
ਬਿਲਕੁਲ, ਜਿੰਨੇ ਵੀ ਫੜੇ ਜਾਂਦੇ ਨੇ ਸਾਰੇ ਮਾਨਸਿਕ ਰੋਗੀ ਕਹਿ ਦਿੱਤੇ ਜਾਂਦੇ ਨੇ।
ਜੇ ਤੱਕ ਦੇ ਅੱਜ ਤੁਸੀਂ ਤਿੰਨ ਸਾਲ ਦੀ ਸਜ਼ਾ ਨਹੀਂ ਦਵਾ ਸਕੇ ਤਾਂ ਤੁਹਾਤੋਂ ਕਿਵੇਂ ਉਮੀਦ ਕਰ ਲਈ ਤੁਸੀਂ ਕੱਲ੍ਹ ਨੂੰ ਉਮਰ ਕੈਦ ਦੀ ਸਜ਼ਾ ਦਵਾ ਦੋਗੇ?
ਜੀ। ਹੂੰ
ਇਹਦੀ ਪੈਰਵੀ ਕਿਹਨੇ ਕੀਤੀ ਹੈ? ਤੁਸੀਂ ਬਿੱਲ ਪੰਜਾਬ ਦੀ ਵਿਧਾਨ ਸਭਾ 'ਚ ਲਿਆਂਦਾ, ਨਵਾਂ ਬਿੱਲ ਲਿਆਂਦਾ, ਉਹਦੇ ਉੱਤੇ ਤੁਸੀਂ ਚਰਚਾ ਦੀ ਗੱਲ ਰੱਖੀ।
ਜੀ। ਹੂੰ ਹੂੰ
ਜਦੋਂ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਬਿੱਲ ਤੇ ਸਿਲੈਕਟ ਕਮੇਟੀ ਨੇ ਇਹਦੇ ਉੱਤੇ ਛੇ ਮਹੀਨੇ 'ਚ ਰਿਪੋਰਟ ਦੇਣੀ ਸੀ, ਫਿਰ ਚਰਚਾ ਤਾਂ ਸਿਲੈਕਟ ਕਮੇਟੀ ਦੇ ਆਏ ਸੁਝਾਵਾਂ ਤੋਂ ਬਾਅਦ ਹੋਣੀ ਚਾਹੀਦੀ ਸੀ,
ਜੀ। ਜੀ। ਹੂੰ ਬਿਲਕੁਲ ਸਹੀ, ਬਿਲਕੁਲ ਸਹੀ, ਕਿਉਂਕਿ ਪਤਾ ਲੱਗ ਜਾਂਦਾ ਕਿ ਲੋਕ ਰਾਏ ਕੀ ਕਹਿੰਦੀ ਹੈ ਤੇ ਸਿੱਖ ਜਥੇਬੰਦੀਆਂ ਕੀ ਕਹਿੰਦੀਆਂ ਨੇ।
ਪਹਿਲਾਂ ਚਰਚਾ ਕਾਹਦੀ? ਉਸ ਦਿਨ ਚਰਚਾ ਨਹੀਂ,
ਜੀ।
ਉਸ ਦਿਨ ਚਰਚਾ ਨਹੀਂ ਸੀ, ਉਸ ਦਿਨ ਭੰਡ ਭੰਡਈਆ ਸੀ ਤੁਹਾਡਾ।
ਹੂੰ
ਉਸ ਦਿਨ ਤੁਸੀਂ ਇਹ ਦੱਸਣ ਲਈ ਕਿ ਜੀ ਇਹਨੇ ਗਲਤ ਕੀਤਾ, ਉਹਨੇ ਗਲਤ ਕੀਤਾ, ਅਸਲ 'ਚ ਤਾਂ ਵਿਰੋਧੀ ਧਿਰ 'ਚ ਜਿੰਨੀਆਂ ਧਿਰਾਂ ਬੈਠੀਆਂ ਉਹਨਾਂ ਦੀਆਂ ਮਤਲਬ ਜਾਨ ਹੀ ਨਹੀਂ ਹੈਗੀ, ਉਹ ਖੜੇ ਹੋ ਕੇ ਹੱਥ ਖੜੇ ਕਰਕੇ ਕਹਿਣ ਕਿ ਅਸੀਂ ਨਲਾਇਕੀ ਕਰ ਲਈ ਤਾਂ ਤੁਸੀਂ ਆ ਗਏ,
ਹੂੰ
ਤੇ ਹੁਣ ਤੁਸੀਂ ਤਾਂ ਨਾ ਨਲਾਇਕੀ ਕਰੋ।
ਬਿਲਕੁਲ ਬਿਲਕੁਲ।
ਹੁਣ ਅੱਜ ਕਮੇਟੀ ਦੀ ਪਹਿਲੀ ਬੈਠਕ ਸੀ, ਵੈਸੇ ਤਾਂ ਕਮੇਟੀ ਦੇ ਮੈਂਬਰਾਂ ਨੂੰ ਲੈ ਕੇ ਕਈ ਤਰ੍ਹਾਂ ਇਤਰਾਜ਼ ਪ੍ਰਗਟਾ ਰਹੀਆਂ, ਇੱਕ ਦੋ ਮੈਂਬਰਾਂ ਨੂੰ ਲੈ ਕੇ ਕਾਫੀ ਇਤਰਾਜ਼ ਨੇ, ਚਲੋ ਆਪਾਂ ਉਹਨਾਂ ਇਤਰਾਜ਼ਾਂ 'ਚ ਨਹੀਂ ਪੈਂਦੇ।
ਜੀ।
ਕਮੇਟੀ ਨੇ ਬੈਠਕ ਫੈਸਲਾ ਲੈ ਲਿਆ ਕਿ ਆਪਾਂ ਹਰ ਧਰਮ ਦੀਆਂ ਸੰਸਥਾਵਾਂ ਨਾਲ, ਹਰ ਧਰਮ ਦੇ ਨੁਮਾਇੰਦਿਆਂ ਨਾਲ ਹੈਂ ਰਾਏ ਮਸ਼ਵਰਾ ਕਰਾਂਗੇ, ਬੈਠਕਾਂ ਕਰਾਂਗੇ। ਮੁੱਖ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਮਸਲਾ ਹੈ
ਜੀ।
ਤੇ ਇਸ ਲਈ ਉਹਦੇ ਪਹਿਲੂ ਦੇ ਉੱਤੇ ਵੱਡੀਆਂ ਬੈਠਕਾਂ ਇਹਨਾਂ ਨੂੰ ਵੱਖੋ-ਵੱਖ ਪੰਥਕ ਧਿਰਾਂ ਨਾਲ ਕਰਨੀਆਂ ਪੈਣੀਆਂ ਤੇ ਹਿੰਦੂ ਧਰਮ ਨਾਲ ਵੀ, ਫਿਰ ਮੁਸਲਿਮ ਭਾਈ ਧਰਮ ਨਾਲ ਵੀ ਤੇ ਈਸਾਈ ਭਾਈਚਾਰੇ ਨਾਲ ਵੀ ਉਹਨਾਂ ਨਾਲ ਹੋਣੀਆਂ। ਹੁਣ ਇੱਥੋਂ ਸਵਾਲ ਸ਼ੁਰੂ ਹੋਣਾ ਕਿ ਇਸ ਬਿੱਲ ਦੇ ਵਿੱਚ ਤਾਂ ਤੁਸੀਂ ਇਹ ਵੀ ਪਾਇਆ ਹੋਇਆ ਕਿ ਇਹ ਚਾਰ ਧਰਮਾਂ ਦੇ ਇਹਨਾਂ ਗ੍ਰੰਥਾਂ ਤੋਂ ਇਲਾਵਾ ਹੋਰ ਉਹਨਾਂ ਦੀਆਂ ਧਾਰਮਿਕ ਸੰਸਥਾਵਾਂ ਦੇ ਵੱਲੋਂ ਜਿਹੜੇ ਗ੍ਰੰਥ ਪੋਥੀਆਂ ਨੂੰ ਮਾਨਤਾ ਹੋਊਗੀ, ਉਹ ਵੀ ਕੱਲ੍ਹ ਨੂੰ ਭਨਿਆਰ ਵਾਲਾ ਕਹੂਗਾ ਮੇਰੇ ਵਾਲਾ ਗ੍ਰੰਥ ਵੀ ਹੈ, ਕੱਲ੍ਹ ਡੇਰਾ ਸਿਰਸਾ
ਬਿਲਕੁਲ। ਹੂੰ ਬਿਲਕੁਲ, ਇਹ ਬਹੁਤ ਬਹੁਤ ਗੰਭੀਰ ਇਸ਼ੂ ਹੈ ਜੀ ਇਹ।
ਉਹਨੂੰ ਵੀ, ਉਹਨਾਂ ਨੂੰ ਵਿੱਚ ਵਾਚਣਾ। ਇਹ ਚੁਣੌਤੀ ਹੋਊਗੀ ਇਹ ਕਮੇਟੀ ਕਮੇਟੀ ਮੂਹਰੇ ਕਿ ਉਹਨਾਂ ਨਾਲ ਵੀ ਬੈਠਕਾਂ ਕਰਨੀ ਹੈ, ਫਿਰ ਉਹਨਾਂ ਦੀ ਰਾਏ ਲੈਣੀ ਹੈ।
ਜੀ। ਹੂੰ।
ਦੂਸਰਾ, ਉਸ ਰਾਏ ਤੋਂ ਬਾਅਦ ਇਹ ਛੇ ਮਹੀਨੇ ਬਾਅਦ ਅੰਦਰ ਆਪਣੀ ਰਿਪੋਰਟ ਸੌਂਪ ਦੇਣਗੇ ਤੇ ਉਹ ਤੋਂ ਬਾਅਦ ਚਰਚਾ ਹੋ ਕੇ ਇਹ ਬਿੱਲ ਚਲਾ ਜਾਊਗਾ।
ਜੀ।
ਪਰ ਉਹ ਤੋਂ ਪਹਿਲਾਂ ਮਾਨ ਸਾਹਿਬ, ਪੰਜਾਬ ਨੂੰ ਝੂਠ ਨਾ ਬੋਲੋ, ਪੰਜਾਬ ਨੂੰ ਭੁਲੇਖੇ 'ਚ ਨਾ ਰੱਖੋ। ਤੁਸੀਂ ਜਿਹੜੀ ਪ੍ਰਿੰਸ ਸਾਹਿਬ ਗੱਲ ਕਰ ਰਹੇ ਸੀ ਨਾ,
ਜੀ।
ਉਹ ਸਵਾਲ ਇਹ ਖੜਾ ਕਿ ਇਹ ਬਿੱਲ ਜੇ ਅਮਲੀ ਰੂਪ ਬਣ ਗਿਆ, ਕੀ ਇਹ ਲਾਗੂ ਹੋਊਗਾ ਪਿਛਲੀਆਂ ਘਟਨਾਵਾਂ ਤੇ ਜਿਹਦੇ ਆਧਾਰ ਤੇ ਤੁਸੀਂ ਸਰਕਾਰ 'ਚ ਆਏ ਹੋ?
ਜੀ। ਬਿਲਕੁਲ ਜੀ।
ਜਿਹੜੀਆਂ ਪੰਜਾਬ 'ਚ ਬੇਅਦਬੀ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਉਹਨਾਂ 'ਚ ਕਿਸੇ ਨੂੰ ਇਸ ਬਿੱਲ ਦੇ ਕਾਨੂੰਨ ਬਣਨ ਨਾਲ ਉਮਰ ਕੈਦ ਦੀ ਸਜ਼ਾ ਨਹੀਂ ਹੋਣੀ।
ਹੂੰ। ਹੂੰ।
ਇਹ ਜਿਸ ਦਿਨ ਬਿੱਲ ਆਇਆ, ਜਿਸ ਦਿਨ ਇਹ ਕਾਨੂੰਨ ਬਣਨਾ, ਉਸ ਦਿਨ ਤੋਂ ਲਾਗੂ ਹੋਣਾ।
ਹੂੰ।
ਮਤਲਬ ਬੈਠ ਕੇ ਉਡੀਕੀ ਜਾਇਓ ਕਿ ਨਵੀਂ ਘਟਨਾ ਹੋਵੇ ਤਾਂ ਅਸੀਂ ਨਵੇਂ ਬਿੱਲ ਨੂੰ ਵਰਤ ਕੇ ਦੇਖੀਏ, ਹੈ ਨਾ?
ਬਿਲਕੁਲ ਬਿਲਕੁਲ ਜੀ ਜੀ।
ਬਸ਼ਰਮਪਣਾ ਹੈ।
ਹੂੰ।
ਤੁਸੀਂ ਪੰਜਾਬ ਨੂੰ ਪਹਿਲਾਂ ਪਿਛਲੀਆਂ ਘਟਨਾਵਾਂ 'ਚ ਇਨਸਾਫ ਦਿਵਾਉਂਦੇ ਤੇ ਅਗਲਿਆਂ ਲਈ ਫਿਰ ਇਹ ਲਿਆਉਂਦੇ ਤਾਂ ਲੋਕਾਂ ਨੂੰ ਸਮਝ ਆਉਂਦਾ ਕਿ ਤੁਸੀਂ ਪਹਿਲਿਆਂ ਤੇ ਕੰਮ ਕੀਤਾ ਤੇ ਤੁਹਾਨੂੰ ਲੱਗਦਾ ਕਿ ਘੱਟ ਸਜ਼ਾ ਵੱਧ ਮਿਲਣੀ ਚਾਹੀਦੀ ਹੈ, ਇਸ ਲਈ ਅਸੀਂ ਲਿਆ ਰਹੇ ਹਾਂ।
ਹੂੰ।
ਤੁਸੀਂ ਉੱਥੇ ਸਿੰਘ ਨਹੀਂ ਪੁੱਟ ਸਕੇ।
ਨਹੀਂ ਦੀਪਕ ਸਰ, ਨਹੀਂ ਦੀਪਕ ਸਰ, ਮੈਂ ਰੋਕਣਾ ਚਾਹਾਂਗਾ। ਦੀਪਕ ਸਰ, ਜਿਹੜੀ ਜਿਹੜਾ ਤੁਸੀਂ ਮਸਲਾ ਚੁੱਕਿਆ ਇਹ ਸੱਚਮੁੱਚ ਬਹੁਤ ਅਹਿਮ ਹੈ ਕਿ ਸਰਕਾਰ ਨੂੰ ਕਿਸੇ ਨੇ ਇਹ ਰਾਏ ਜਾਂ ਇਹ ਸਲਾਹ ਦਿੱਤੀ ਉਹ ਨਹੀਂ ਹੋਏਗੀ ਕਿ ਜਿਹੜੀਆਂ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਐਡੀਆਂ ਗੰਭੀਰ ਘਟਨਾਵਾਂ ਹੋਈਆਂ, ਉਹਨਾਂ ਦੇ ਵਿੱਚ ਤਾਂ ਸਜ਼ਾ ਇਸ ਕਾਨੂੰਨ ਦੇ ਤਹਿਤ, ਇਸ ਬਿੱਲ ਦੇ ਤਹਿਤ ਹੋਣੀ ਓ ਨਹੀਂ ਹੈ।
ਸਲਾਹ ਉੱਥੇ ਦਿੱਤੀ ਜਾਂਦੀ ਹੈ ਜਿੱਥੇ ਮੰਨੀ ਜਾਂਦੀ ਹੋਵੇ।
ਜੀ।
ਜਦੋਂ ਰਾਜੇ ਤੇ ਨੌਕਰ ਵਾਲਾ ਰਿਸ਼ਤਾ ਹੋਵੇ ਨਾ,
ਹੂੰ।
ਫਿਰ ਉੱਥੇ ਨੌਕਰ ਨੂੰ ਸਲਾਹ ਦੇਣ ਦਾ ਹੱਕ ਨਹੀਂ ਹੁੰਦਾ। ਦਿੱਲੀ ਵਾਲੇ ਆਪਣੇ ਆਪ ਨੂੰ ਰਾਜੇ ਸਮਝਦੇ ਤੇ ਉਹਨਾਂ ਨੇ ਨੌਕਰ ਪਾਲੇ ਹੋਏ ਆ, ਹੁਣ
ਜੀ। ਹੂੰ।
ਉਹਨਾਂ ਦੀ ਹੁਕਮ ਦੀ ਤਾਮੀਲ ਕਰਨ ਲਈ ਰੱਖੇ ਹੋਏ ਨੇ। ਅਗਲਿਆਂ ਨੇ ਦਿੱਲੀ ਤੋਂ ਆ ਕੇ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲਈਆਂ, ਕੁਸਕ ਨਹੀਂ ਸਕੇ।
ਹੂੰ।
ਅਗਲਿਆਂ ਨੇ ਪੱਥਰਾਂ ਤੇ ਬਿਨਾਂ ਸੰਵਿਧਾਨ ਤੋਂ ਨਾ, ਕਿਹੜਾ ਸੰਵਿਧਾਨ ਕੋਦਾ ਕੇਜਰੀਵਾਲ ਕੋਲ, ਮਨੀਸ਼ ਸਿਸੋਦੀਆ ਕੋਲ, ਪੱਥਰਾਂ ਦੇ ਨਾਂ ਲਿਖਾਉਂਦੇ ਨੇ ਅਗਲੇ ਆਪਣਾ।
ਜੀ। ਬਿਲਕੁਲ।
ਤੁਸੀਂ ਪਿਛਲੀਆਂ ਪੰਦਰਾਂ ਵੀਹ ਵੀਡੀਓ ਕੱਢ ਕੇ ਦੇਖ ਲਿਓ ਜਿਹੜੀਆਂ ਪਿਛਲੀਆਂ ਕੇਜਰੀਵਾਲ ਤੇ ਭਗਵੰਤ ਮਾਨ ਦੀਆਂ ਇਕੱਠੀਆਂ ਹੋਣਗੀਆਂ।
ਜੀ।
ਅਫਸਰ ਅਧਿਕਾਰੀ ਉਹਨਾਂ ਵੀਡੀਓ 'ਚ ਭਗਵੰਤ ਮਾਨ ਦੀ ਬਜਾਏ ਕੇਜਰੀਵਾਲ ਨੂੰ ਰਿਪੋਰਟ ਕਰ ਰਹੇ ਨੇ। ਕੀ ਹੈ ਕੇਜਰੀਵਾਲ? ਤੁਹਾਡੀ ਪਾਰਟੀ ਦਾ ਸੁਪਰੀਮੋ ਹੈ, ਪੰਜਾਬ ਦਾ ਸੁਪਰੀਮੋ ਨਹੀਂ ਹੈ, ਸਰਕਾਰ ਦਾ ਸੁਪਰੀਮੋ ਨਹੀਂ ਹੈ।
ਹੂੰ। ਬਿਲਕੁਲ। ਜੀ।
ਇਸ ਲਈ ਸਲਾਹ ਉਹ ਤਾਂ ਹੁਕਮ ਭੇਜਦੇ ਨੇ, ਸਕ੍ਰਿਪਟ ਭੇਜਦੇ ਨੇ,
ਹੂੰ।
ਤੇ ਇਸ ਲਈ ਇੱਥੇ ਸਲਾਹ ਨਹੀਂ ਦੇ ਸਕਦੇ। ਤੇ ਇਹ ਜੇ ਇਹਨਾਂ ਨੂੰ ਕੋਈ ਸਲਾਹ ਦੇ ਦੇਵੇ ਤੇ ਮਾਨ ਸਾਹਿਬ ਤਾਂ ਕਹਿੰਦੇ ਮੁਝੇ ਸਭ ਪਤਾ ਹੈ, ਮੈਨੂੰ ਸਾਰਾ ਆਉਂਦਾ, ਮੈਨੂੰ ਮੱਛਰਦਾਨੀ ਵੀ ਲਾਉਣੀ ਆਉਂਦੀ ਆ, ਮੈਨੂੰ ਪਟਾ ਵੀ ਚੜਾਉਣਾ ਆਉਂਦਾ, ਮੈਨੂੰ ਮੋਟਰ ਵੀ ਚਲਾਉਣੀ ਆਉਂਦੀ ਆ, ਮੈਨੂੰ ਐ ਢੇਰੀ ਦੇ ਉੱਤੇ ਮੰਡੀ 'ਚ ਮੰਜਾ ਢਾਹ ਕੇ ਸੌਣਾ ਵੀ ਆਉਂਦਾ, ਆਉਂਦਾ ਸਾਰਾ ਕੁਝ ਹੈ, ਪਰ ਕੀਤਾ।
<laughs> ਹੂੰ। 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 ਤੇ ਤੇ ਇਹ ਇਹ ਜਿਹੜਾ ਕਾਨੂੰਨ, ਇਹ ਬਿੱਲ ਜਿਹੜਾ ਪੰਜਾਬ ਸਰਕਾਰ ਮੰਨ ਲਓ ਭੇਜ ਦਿੰਦੀ ਹੈ, ਕੀ ਇਹ ਕਾਨੂੰਨੀ ਜਾਮਾ ਪਹਿਨ ਲੂਗਾ ਜੀ ਜਦੋਂ ਰਾਸ਼ਟਰਪਤੀ ਕੋਲੇ ਪਹੁੰਚੇਗਾ ਇਹ? ਅਲਟੀਮੇਟਲੀ ਤਾਂ ਜਿਹੜੀ ਜਿਹੜੇ ਜਿਹੜਾ ਫਾਈਨਲ ਗੋਲ ਹੈ ਉਹ ਉੱਥੋਂ ਹੋਣਾ ਹੈ ਕਿ ਕੀ ਇਹ ਕਾਨੂੰਨੀ ਰੂਪ ਲੈ ਲੇਗਾ ਪੰਜਾਬ ਸਰਕਾਰ ਦਾ ਇਹ ਬਿੱਲ ਬੇਅਦਬੀਆਂ ਵਾਲਾ ਜੀ?
ਜਦੋਂ ਇਹਨੇ ਬਿੱਲ ਨੇ ਪਾਸ ਹੋ ਕੇ ਛੇ ਮਹੀਨੇ ਬਾਅਦ ਜਾਣਾ ਹੈ,
ਜੀ।
ਰਾਜਪਾਲ ਤੋਂ ਹੁੰਦਿਆਂ ਹੋਇਆਂ ਰਾਸ਼ਟਰਪਤੀ ਤੱਕ ਵੀ ਜੇ ਜਾਂਦਾ ਹੈ, ਤਾਂ ਨੜਿਨਵੇਂ ਪੁਆਇੰਟ ਨੌ ਪ੍ਰਤੀਸ਼ਤ ਇਹਦੇ ਤੇ ਮੋਹਰ ਨਹੀਂ ਲੱਗਣੀ।
ਜੀ। ਕਾਰਨ ਜੀ?
ਮਤਲਬ ਮਤਲਬ ਭਗਵੰਤ ਮਾਨ ਜੀ ਤੇ ਇਹਨਾਂ ਦੀ ਪਾਰਟੀ ਜਨਤਾ 'ਚ ਰੈਲੀਆਂ 'ਚ ਇਹ ਕਹੂਗੀ ਕਿ ਅਸੀਂ ਤਾਂ ਬਣਾਤਾ ਜੀ, ਕੇਂਦਰ ਨਹੀਂ ਹੁਣ ਉਹਨੂੰ ਕਾਨੂੰਨ ਬਣਨ ਦਿੰਦੀ, ਕੇਂਦਰ ਨਹੀਂ ਉਹਦੇ ਤੇ ਮੋਹਰ।
ਹੂੰ।
ਬੱਤੀ ਸਾਲਾਂ ਦੇ ਵਿੱਚ ਇਕੱਤੀ ਬਿੱਲ ਪੈਂਡਿੰਗ ਪਏ ਨੇ ਪੰਜਾਬ ਦੇ ਰਾਜਪਾਲ ਤੇ, ਮਤਲਬ ਉਹਦੇ ਕੋਲ, ਰਾਸ਼ਟਰਪਤੀ ਕੋਲ।
ਰਾਸ਼ਟਰਪਤੀ ਕੋਲ ਜੀ।
ਪਿਛਲੇ ਬੱਤੀ ਸਾਲਾਂ ਦੇ ਵਿੱਚ ਆਹ ਮੁੱਖ ਮੰਤਰੀ ਭਗਵੰਤ ਮਾਨ ਵਾਲੇ ਸਣੇ ਆ ਯੂਨੀਵਰਸਿਟੀਆਂ ਵਾਲਾ, ਗੁਰਦੁਆਰਾ ਐਕਟ ਵਾਲਾ, ਹਨਾ, ਆ ਪੁਲਿਸ ਵਾਲਾ, ਆ ਉਹਦੇ ਵਾਲਾ, ਇਕੱਤੀ ਬਿੱਲ ਬੱਤੀ ਸਾਲਾਂ ਦੇ ਵਿੱਚ, ਬਾਈ ਬਿੱਲ ਸਿੱਧੇ ਰਾਸ਼ਟਰਪਤੀ ਕੋਲ ਪਏ ਨੇ, ਨੌ ਬਿੱਲ ਰਾਜਪਾਲ ਕੋਲ ਪਏ ਨੇ।
ਹੂੰ।
ਜਿਹੜੇ ਬੇਅਦਬੀ ਵਾਲੇ ਮਸਲੇ ਤੇ ਗੱਲ ਕਰਦੇ ਨੇ, ਦੋ ਹਜ਼ਾਰ ਸੋਲਾਂ ਚ ਬਾਦਲਾਂ ਨੇ ਭੇਜਿਆ ਸੀ
ਜੀ
ਕਿ ਜੀ ਆਹ ਅਸੀਂ ਲਿਆਉਣਾ ਚਾਹੁੰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ, ਤੇ ਇਹ ਕਹਿ ਕੇ ਮੋੜਤਾ ਕਿ ਜੀ ਇੱਕ ਧਰਮ ਦੇ ਹਵਾਲੇ ਨਾਲ ਨਹੀਂ ਹੋ ਸਕਦਾ।
ਜੀ।
ਤੇ ਦੋ ਹਜ਼ਾਰ ਅਠਾਰਾਂ ਚ ਕੈਪਟਨ ਨੇ ਇਸੇ ਤਰ੍ਹਾਂ ਚਾਰੋਂ ਧਰਮਾਂ ਨੂੰ ਸ਼ਾਮਲ ਕਰਕੇ ਬਿੱਲ ਭੇਜਿਆ ਸੀ। ਤੇ ਜੇ ਉਹਦੇ ਤੇ ਮੋਹਰ ਨਹੀਂ ਲੱਗ ਕੇ ਆਈ, ਉਹ ਦੋ ਹੀ ਉੱਥੇ ਪਏ ਨੇ ਉਹਨਾਂ ਇਕੱਤੀਆਂ ਬਿੱਲਾਂ ਦੇ ਵਿੱਚ, ਇਹ ਦੋ ਬਿੱਲ ਵੀ ਸ਼ਾਮਲ ਨੇ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਅਠਾਰਾਂ ਵਾਲਾ ਬੇਅਦਬੀ ਵਾਲਾ।
ਜੀ।
ਜੇ ਉਹਨਾਂ ਦੋਨਾਂ ਤੇ ਮੋਹਰ ਨਹੀਂ ਲਾ ਕੇ ਆਈ ਕਿ ਤੁਸੀਂ ਨਵਾਂ ਕੀ ਕੀਤਾ, ਤੁਹਾਡੇ ਤੇ ਮੋਹਰ ਕਿਵੇਂ ਲਾ ਕੇ ਆ ਜੂਗੀ? ਜਾਂ ਤਾਂ ਫਿਰ ਸਵਾਲ ਕਿ ਜਿੱਦਣ ਇਹ ਬਿੱਲ ਪਾਸ ਹੋ ਕੇ ਜਾਵੇ ਰਾਜਪਾਲ ਕੋਲ,
ਹੂੰ ਜੀ,
ਉਦਣ ਵਿਧਾਨ ਸਭਾ ਦੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਮੈਂਬਰ ਕਾਪੀ ਫੜ ਕੇ ਲੈ ਕੇ ਜਾਣ
ਹੂੰ
ਕਿ ਅਸੀਂ ਚੱਲੇ ਹਾਂ ਰਾਜਪਾਲ ਕੋਲ, ਤੇ ਰਾਜਪਾਲ ਜੀ ਦੇ ਭਰੋਕੇ ਪਾਓ, ਅਸੀਂ ਬਾਈ ਹੈਂਡ ਰਾਸ਼ਟਰਪਤੀ ਕੋਲ ਲੈ ਕੇ ਜਾਣਾ।
ਬਿਲਕੁਲ ਜੀ।
ਜਾ ਕੇ ਬੈਠੋ ਉੱਥੇ, ਬੁਲਾ ਲਓ ਆਪਣੇ ਰਾਜ ਸਭਾ ਮੈਂਬਰ, ਬੁਲਾ ਲਓ ਆਪਣੇ ਮੈਂਬਰ ਪਾਰਲੀਮੈਂਟ, ਉੱਥੇ ਵੀਹ ਬੰਦੇ ਉਹ ਬੈਠੇ ਤੁਹਾਡੇ ਨਾਲ, ਇੱਕ ਸੌ ਸਤਾਰਾਂ ਇਹ ਤੇ ਵੀਹ ਉਹ।
ਹੂੰ ਹੂੰ ਜੀ।
ਜਾਓ ਉੱਥੇ ਨਾ ਦਰ ਤੇ ਬੈਠੋ ਕਿ ਅਸੀਂ ਪਿਛਲੇ ਵੀ ਨਿਬੇੜ ਕੇ ਜਾਣੀ ਜੀ ਫਾਈਲਾਂ। ਮਤਲਬ ਸਰਕਾਰੀ ਬਾਬੂ ਜਿਵੇਂ ਫਾਈਲਾਂ ਦੱਬ ਕੇ ਬੈਠਾ ਹੈ, ਜੇ ਰਾਸ਼ਟਰਪਤੀ ਤੇ ਰਾਜਪਾਲ ਇਦਾਂ ਦੱਬ ਕੇ ਬੈਠੇ ਨੇ, ਤੇ ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਮਹੀਨੇ ਦੀ ਸਮਾਧ ਤੈਅ ਕਰਦੇ ਆ, ਚੌਦਾਂ ਸਵਾਲ ਕੀਤੇ ਨੇ ਸੁਪਰੀਮ ਕੋਰਟ ਨੂੰ ਰਾਸ਼ਟਰਪਤੀ ਦੇ ਭਵਨ ਚੋਂ।
ਹੂੰ ਜੀ ਜੀ ਜੀ।
ਤੋ ਇਸ ਲਈ ਬਾਕੀ ਸੂਬਿਆਂ ਦਾ ਕੀ ਹਾਲ ਹੋਊਗਾ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ।
ਹੂੰ ਹੂੰ ਸੋ ਕੁੱਲ ਮਿਲਾ ਕੇ ਆਪਾਂ ਜੀ ਜੀ
ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਤੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾਵਾਂ ਨੂੰ ਲੈ ਕੇ ਬਾਦਲਾਂ ਦੇ ਰਾਜ ਦੇ ਵਿੱਚ ਸਰਬਸੰਮਤੀ ਨਾਲ ਬਿੱਲ ਪਾਸ ਹੋਇਆ ਸੀ ਪੰਜਾਬੀ ਭਾਸ਼ਾ ਵਾਲਾ, ਤੇ ਵਫਦ ਆਪ ਜਾ ਕੇ ਰਾਜਪਾਲ ਕੋਲ ਗਿਆ ਸੀ, ਟੋਕਰੀ ਚੋਂ ਨਹੀਂ ਲੱਭਿਆ, ਕਦੇ ਕੂੜੇ ਵਾਲੀ ਚੋਂ ਮੈਨੂੰ ਲੱਗਦਾ ਪਤਾ ਨਹੀਂ ਫੂਕ ਕੇ ਦਿੱਤਾ, ਪਤਾ ਨਹੀਂ ਕਿੱਥੇ ਗਿਆ।
ਹੂੰ ਜੀ ਬਿਲਕੁਲ ਜੀ ਜੀ। ਹੂੰ
ਤੇ ਕਦੇ ਮੁੜ ਕੇ ਪੁੱਛਿਆ ਪੰਜਾਬ ਦੀ ਵਿਧਾਨ ਸਭਾ ਨੇ ਇਹਨਾਂ ਇਕੱਤੀ ਬਿੱਲਾਂ ਬਾਰੇ?
ਹੂੰ ਹੂੰ
ਕਦੇ ਵਿਧਾਨ ਸਭਾ 'ਚ ਸੁਣਿਆ ਕਿ ਸਾਡੇ ਰੋਕੇ ਵੀ ਨੇ ਜੀ, ਆਪਾਂ ਉਹਦੇ ਉਹ ਵੀ ਪਾਸ ਕਰਾ ਲਈਏ, ਉਹਨਾਂ ਬਾਰੇ ਵੀ ਗੱਲ ਕਰ ਲਈਏ?
ਹੂੰ ਬਿਲਕੁਲ ਬਿਲਕੁਲ।
ਤੇ ਜਿੱਥੇ ਇਕੱਤੀ ਪਏ ਨੇ ਉੱਥੇ ਬੱਤੀ, ਇਹ ਹਾਲ ਹੈ। ਇਹ ਸਿਰਫ ਰਾਜਨੀਤੀ ਹੋ ਗਈ ਇਹਦੇ ਤੇ।
ਬਹੁਤ ਬਹੁਤ ਅਹਿਮ ਮਸਲਾ ਦੀਪਕ ਜੀ ਨੇ ਚੱਕਿਆ ਕਿ ਇਹ ਸੱਚਮੁੱਚ ਇਸ ਦੇ ਉੱਤੇ ਰਾਜਨੀਤੀ ਹੋਏਗੀ। ਜਿਵੇਂ ਐਸ ਵਾਈ ਐਲ ਵੋਟਾਂ ਵੇਲੇ ਪਟਾਰੀ ਦੇ ਵਿੱਚੋਂ ਪਹਿਲਾਂ ਬਾਹਰ ਨਿਕਲ ਕੇ ਆ ਜਾਂਦੀ ਸੀ, ਹੁਣ ਬੇਅਦਬੀਆਂ ਲਗਾਤਾਰਤਾ ਦੇ ਨਾਲ ਪਟਾਰੇ ਦੇ ਵਿੱਚੋਂ ਬਾਹਰ ਨਿਕਲ ਕੇ ਆ ਜਾਂਦੀਆਂ ਨੇ। ਅੰਦਰੋਂ ਕਿਸੇ ਦੇ ਅੰਦਰ ਉਹ ਸੂਖਮਤਾ, ਉਹ ਦਰਦ ਬਚਿਆ ਹੀ ਨਹੀਂ ਹੈ ਕਿ ਅਸੀਂ ਸੁਹਿਰਦਤਾ ਦੇ ਨਾਲ ਇਨ ਇਸ ਬੇਅਦਬੀ ਦੇ ਸਾਰੇ ਪਹਿਲੂਆਂ ਦੇ ਉੱਤੇ ਨਜ਼ਰ ਮਾਰਨੀ ਆ। ਹੁਣ ਜਿਹੜੇ ਪਹਿਲੂ ਜਾਂ ਜਿਹੜੇ ਬਿੰਦੂ ਚਰਚਾ ਦੇ ਵਿੱਚ ਚੁੱਕੇ ਗਏ ਨੇ, ਉਹ ਬਿੰਦੂ ਕਿੰਨੇ ਮਹੱਤਵਪੂਰਨ ਨੇ ਕਿ ਕੀ ਸਰਕਾਰ ਨੂੰ ਉਹਨਾਂ ਬਾਰੇ ਨਹੀਂ ਪਤਾ ਹੋਏਗਾ? ਸਾਡੇ ਨਾਲੋਂ ਵੱਧ ਗਿਆਤਾ ਲੋਕ ਸਰਕਾਰ ਦੇ ਕੋਲ ਬੈਠੇ ਨੇ, ਪਰ ਗੱਲ ਉਹੀ ਹੈ ਕਿ ਸਲਾਹ ਕਿਸੇ ਦੀ ਮੰਨਣੀ ਨਹੀਂ ਹੈ। ਸਰਪੰਚਾਂ ਦਾ ਕਿਹਾ ਸਿਰ ਮੱਥੇ ਤੇ, ਪਰਨਾਲਾ ਉੱਥੇ ਦਾ ਉੱਥੇ ਹੀ ਰਹਿ ਜਾਣਾ ਹੈ। ਇਹ ਗੱਲ ਇਸ ਕਰਕੇ ਕਹੀ ਹੈ ਕਿ ਮਾਣਯੋਗ ਅਮਨ ਅਰੋੜਾ ਜੀ ਅੱਜ ਫੇਰ ਪ੍ਰੈਸ ਦੇ ਮੁਖਾਤਬ ਹੁੰਦੇ ਨੇ ਤਾਂ ਫੇਰ ਸੋਹਲੇ ਗਾਉਣੇ ਸ਼ੁਰੂ ਕਰਦੇ ਨੇ ਲੈਂਡ ਪੂਲਿੰਗ ਪਾਲਿਸੀ ਦੇ। ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਉਸ ਪ੍ਰੈਸ ਵਾਰਤਾ ਦੇ ਵਿੱਚ ਕੀ ਵੱਖਰਾ ਸੀ, ਕੀ ਨਵਾਂ ਸੀ? ਕਿਉਂਕਿ ਕੱਲ੍ਹ ਮੁੱਖ ਮੰਤਰੀ ਸਾਹਿਬ ਪ੍ਰੈਸ ਦੇ ਰੂਬਰੂ ਹੋ ਕੇ ਗਏ ਸੀ, ਅੱਜ ਅਮਨ ਅਰੋੜਾ ਜੀ ਹੋ ਗਏ। ਆਓ ਜਾਣਦੇ ਹਾਂ ਕਿ ਇਸ ਪ੍ਰੈਸ ਵਾਰਤਾ ਦੇ ਵਿੱਚ ਕਿੰਨੀ ਕੁ ਸੁਰਖੀ ਬਿੰਦੀ ਲਾਉਣ ਦੀ ਕੋਸ਼ਿਸ਼ ਕੀਤੀ ਗਈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਸਰ, ਕੀ ਰਿਹਾ ਜੀ ਅੱਜ ਦੀ ਜਿਹੜੀ ਅਮਨ ਅਰੋੜਾ ਹੋਰਾਂ ਦੀ ਪ੍ਰੈਸ ਕਾਨਫਰੰਸ ਸੀ ਜੀ?
ਅਮਨ ਅਰੋੜਾ ਜੀ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਇੱਕ ਵਾਰ ਫਿਰ ਸਰਕਾਰ ਦੀ ਸਫਾਈ ਦੇਣ ਲਈ ਆਏ ਸੀ। ਮੈਂ ਇਹਨੂੰ ਸਿਰਫ ਲੈਂਡ ਪਾਲਿਸੀ ਤੇ ਸਫਾਈ ਮੰਨਦਾ।
ਜੀ।
ਜੇ ਤੁਹਾਡੀ ਪਾਲਿਸੀ ਕਮਾਲ ਦੀ ਹੋਵੇ, ਜੇ ਉਹ ਪ੍ਰਵਾਨ ਹੋਵੇ, ਜੇ ਉਹ ਕਿਸਾਨ ਹਿਤੈਸ਼ੀ ਹੋਵੇ, ਪੰਜਾਬ ਹਿਤੈਸ਼ੀ ਹੋਵੇ, ਤੁਸੀਂ ਤਾਂ ਸਿਰਹਾਣੇ ਥੱਲੇ ਬਾਂਹ ਰੱਖ ਕੇ ਸੋਵੋ ਤੇ ਘਰ ਦੇ ਬਾਹਰ ਤੁਹਾਡੇ ਢੋਲ ਵੱਜ ਕੇ ਲੋਕ ਤੁਹਾਡੇ ਗਲਾਂ 'ਚ ਹਾਰ ਪਾਉਣ ਆਉਣ ਕਿ ਵੀ ਤੁਸੀਂ ਕਮਾਲ ਦਾ ਕੰਮ ਕਰਤਾ ਜਿਹੜਾ।
ਹੂੰ ਜੀ। ਹੂੰ ਜੀ। ਹੂੰ ਹੂੰ ਕਿਆ ਦ੍ਰਿਸ਼, ਬੜਾ ਕਮਾਲ ਦਾ ਦ੍ਰਿਸ਼ ਸਿਰਜਿਆ ਤੁਸੀਂ। ਔਰ ਮੈਂ ਸੱਚਮੁੱਚ ਕਲਪਨਾ 'ਚ ਹੋ ਗਿਆ ਸੀ ਵੀ ਜੇ ਸੱਚਮੁੱਚ ਕੋਈ ਚੀਜ਼ ਐਡੀ ਵਧੀਆ ਹੋਵੇ ਤਾਂ ਲੋਕ ਦਿਲੋਂ ਚਾਅ ਐਦਾਂ ਹੀ ਕਰਨ ਜਿਵੇਂ ਤੁਸੀਂ ਦ੍ਰਿਸ਼ ਸਿਰਜੇ ਆ। ਸਹੀ ਗੱਲ ਹੈ
ਸਵਾਲ ਤਾਂ ਇਹ ਹੈ ਨਾ ਕਿ ਜੇ ਤੁਸੀਂ ਇੰਨਾ ਬਾ ਕਮਾਲ ਕੰਮ ਕਰ ਰਹੇ ਹੋ, ਲੋਕ ਤੁਹਾਡਾ ਗੁਣਗਾਨ ਆਪ ਕਰਨ। ਜੇ ਤੁਹਾਨੂੰ ਆਪਣਾ ਗੁਣਗਾਨ ਆਪੇ ਕਰਨਾ ਪੈਂਦਾ ਫਿਰ ਇਹਦਾ ਮਤਲਬ ਕੁਝ ਗੜਬੜ।
ਜੀ।
ਹੁਣ ਅੱਜ ਸਫਾਈ ਦੇਣ ਆਏ ਸੀ ਉਹ ਅਕਾਲੀਆਂ ਦੀ ਲੈਂਡ ਪੂਲਿੰਗ ਦੇ ਆਧਾਰ ਦੇ ਉੱਤੇ ਕਿ ਜਿਹੜੀ ਉਹਨਾਂ ਨੇ ਦੋ ਹਜ਼ਾਰ ਤੇਰਾਂ ਆਂਦੀ ਸੀ ਜੀ, ਉਹਦੇ ਵਿੱਚ ਵੀ ਤਾਂ ਇਹੀ ਸਿਸਟਮ ਸੀ ਜੀ, ਹੈਂ ਉਹ ਤੋਂ ਵੱਖਰਾ ਕੀ ਆ?
ਹੂੰ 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 ਹੂੰ
ਇਹੀ ਤਾਂ ਪੰਜਾਬ ਪੁੱਛਦਾ ਕਿ ਭਰਾਵਾ ਤੁਸੀਂ ਤਾਂ ਵੱਖਰਾ ਕਰਨ ਆਏ ਸੀ,
ਹੂੰ
ਜੇ ਤੁਸੀਂ ਉਹਨਾਂ ਵਾਲਾ ਹੀ ਕਰਨਾ ਸੀ ਫਿਰ ਫਿਰ ਉਹੀ ਠੀਕ ਸੀ ਕਿ ਸਾਡੇ ਕੋਲ ਤਾਂ ਫਿਰ ਉਹ ਹੈਗੇ ਸੀ ਇਹੋ ਜਿਹਾ ਕੁਛ ਤਾਂ ਕਰਨ ਲਈ।
ਬਿਲਕੁਲ ਜੀ।
ਵੱਖਰਾ ਚੁਣਨ ਲਈ ਚੁਣਨ ਲਈ ਚੁਣਿਆ ਸੀਗਾ ਵੱਖਰਾ ਕਰਨ ਲਈ। ਹੁਣ
ਹੂੰ
ਜਿਹੜਾ ਇਹ ਕਹਿੰਦੇ ਨੇ ਜੀ ਕਿ ਇਹ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕਿ ਜੀ ਜ਼ਮੀਨ ਉਹ ਦੇਣੀ ਚਾਹਵੇ ਦਵੇ, ਨਹੀਂ ਦੇਣੀ ਚਾਹਵੇ ਨਾ ਦਵੇ, ਅਸੀਂ ਉਹਨੂੰ ਖੇਤੀ ਕਰਨ ਤੋਂ ਨਹੀਂ ਰੋਕਾਂਗੇ।
ਹੂੰ ਜੀ।
ਇਹ ਅਮਨ ਅਰੋੜਾ ਦੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਬੋਲ ਨੇ।
ਜੀ।
ਬਿਲਕੁਲ ਸਹੀ ਕਿਹਾ ਅਮਨ ਅਰੋੜਾ ਨੇ।
ਹੂੰ
ਕਿ ਤੁਸੀਂ ਖੇਤੀ ਕਰਨ ਤੋਂ ਨਹੀਂ ਰੋਕੋਗੇ। ਇਹਦਾ ਮਤਲਬ ਤੁਸੀਂ ਸਾਫ਼ ਕਹਿ ਰਹੇ ਹੋ ਕਿ ਖੇਤੀ ਤੋਂ ਬਿਨਾਂ ਉਹਨੂੰ ਕੁਛ ਹੋਰ ਨਹੀਂ ਕਰਨ ਦਿਆਂਗੇ, ਅਸੀਂ ਜ਼ਮੀਨਾਂ ਲੈ ਕੇ ਜੋ ਮਰਜ਼ੀ ਕਰ ਲਈਏ।
ਹੂੰ ਬਿਲਕੁਲ।
ਇਹਦਾ ਮਤਲਬ ਕਿਸਾਨ ਨੂੰ ਆਪਣੀ ਜ਼ਮੀਨ ਦਾ ਤਵਾਜ਼ਨ ਕਰਾਉਣ ਦਾ ਅਧਿਕਾਰ ਨਹੀਂ ਹੋਊਗਾ ਕਿ ਕੱਲ੍ਹ ਨੂੰ ਉੱਥੇ ਪੋਲਟਰੀ ਫਾਰਮ ਲਾਉਣਾ ਚਾਹਵੇ, ਕੱਲ੍ਹ ਨੂੰ ਉੱਥੇ ਡੈਰੀ ਖੋਲ੍ਹਣੀ ਚਾਹਵੇ, ਹੈਂ ਕੱਲ੍ਹ ਨੂੰ ਉੱਥੇ ਮਕਾਨ ਪਾਉਣਾ ਚਾਹਵੇ, ਕੱਲ੍ਹ ਨੂੰ ਕਿਸੇ ਇੰਡਸਟਰੀ ਨੂੰ ਲਿਆਉਣਾ ਚਾਹਵੇ, ਉਹ ਆਪਣੀ ਜ਼ਮੀਨ ਦਾ ਤਵਾਜ਼ਨ, ਆਪਣਾ ਕੋਈ ਹੋਟਲ ਢਾਬਾ ਖੋਲ੍ਹਣਾ ਚਾਹਵੇ, ਉਹਨੂੰ ਹੱਕ ਨਹੀਂ ਹੋਊਗਾ।
ਹੂੰ ਹੂੰ ਜੀ। ਹੂੰ ਹੂੰ
ਤੁਸੀਂ ਮੰਨ ਗਏ।
ਜੀ ਬਿਲਕੁਲ। ਹੂੰ ਹੂੰ
ਤੇ ਦੂਸਰੇ ਪਾਸੇ ਆ ਮਈ ਮਹੀਨੇ ਤੋਂ ਸ਼ੁਰੂ ਹੁੰਦੀ ਹੈ ਕਾਰਵਾਈ, ਹੁਣ ਤੱਕ ਆਉਂਦੇ ਹੋਏ ਚਾਰ ਜਾਂ ਪੰਜ ਨੋਟੀਫਿਕੇਸ਼ਨ ਹੋ ਚੁੱਕੇ ਨੇ ਲੈਂਡ ਪੂਲਿੰਗ ਨੂੰ ਲੈ ਕੇ।
ਜੀ।
ਬਾਰ-ਬਾਰ ਉਹਦੇ ਵਿੱਚ ਆਹ ਸ਼ਾਮਲ ਕਰ ਲਓ, ਆਹ ਕਰ ਲਓ, ਪਰਚੀਆਂ ਜਿਵੇਂ ਦਸਵੀਂ ਵਾਲੇ ਪੇਪਰਾਂ 'ਚ ਜਾਲੀਆਂ ਤੋੜ ਕੇ ਪਰਚੀਆਂ ਫੜਾਉਂਦੇ ਸੀ ਨਾ, ਉਵੇਂ ਇੱਕ ਇੱਕ ਪਰਚੀ ਭੇਜ ਰਹੇ ਹੋ ਤੁਸੀਂ।
<laughs> ਹਾਂਜੀ। ਹੂੰ
ਤੇ ਅਜੇ ਜਿਹੜੀ ਕੈਬਨਿਟ ਦੀ ਬੈਠਕ ਹੋਈ ਆ ਉਹਦੇ ਵਿੱਚ ਜੋ ਸੋਧਾਂ ਦੀ ਗੱਲ ਕੀਤੀ ਉਹ ਅਜੇ ਆਈ ਨਹੀਂ ਗੱਲ,
ਜੀ। ਹੂੰ
ਉਹਦਾ ਨੋਟੀਫਿਕੇਸ਼ਨ ਅਜੇ ਆਇਆ ਨਹੀਂ।
ਹੂੰ ਆਪਾਂ ਕੱਲ ਵੀ ਚਰਚਾ ਕੀਤੀ ਸੀ ਕਿ ਲਿਖਤੀ ਰੂਪ 'ਚ ਕੁਝ ਨਹੀਂ ਆਇਆ।
ਤੇ ਪਰ ਸਵੇਰ ਸਵੇਰ ਨੂੰ ਫਿਰ ਕੈਬਨਿਟ ਦੀ ਬੈਠਕ ਹੈ,
ਹੂੰ
ਸਵੇਰੇ ਫਿਰ ਇਹਦਾ ਮਤਲਬ ਹੋਰ ਕੁਝ ਨਵਾਂ ਹੁਕਮ ਆ ਗਿਆ ਉੱਪਰ ਆਕਾ ਦਾ, ਹੁਣ ਉਹ ਕਰਨਾ।
ਹੂੰ
ਅਸਲ 'ਚ ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਹੁਣ ਤਾਂ ਇਹਨਾਂ ਨੇ ਪੁਲਿਸ ਫੋਰਸ ਵੀ ਤਿਆਰੀ ਤਿਆਰ ਕਰ ਲਈ ਹੈ, ਇਹ ਹਰ ਹੀਲੇ ਜ਼ਮੀਨਾਂ ਹਥਿਆਉਣਾ ਚਾਹੁੰਦੇ ਨੇ। ਪਰ ਜਿਸ ਤਰ੍ਹਾਂ ਪੰਜਾਬ 'ਚ ਲਹਿਰ ਬਣ ਰਹੀ ਹੈ, ਜਿਸ ਤਰ੍ਹਾਂ ਪੰਜਾਬ 'ਚ ਇਹਨੂੰ ਲੈ ਕੇ ਚੇਤਨਤਾ ਬਣ ਰਹੀ ਹੈ, ਮਤਲਬ ਮੈਨੂੰ ਸਮਝਾਓ, ਇਹ ਕਹਿੰਦੇ ਜੀ ਉਹ ਪੱਚੀ ਹਜ਼ਾਰ ਦਿੰਦੇ ਸੀ ਦੋ ਹਜ਼ਾਰ ਤੇਰਾਂ 'ਚ, ਅਸੀਂ ਲੱਖ ਦੇ ਰਹੇ ਹਾਂ।
ਜੀ।
ਉਹ ਭਰਾਵਾ ਕਿਹਨੂੰ ਮੂਰਖ ਬਣਾਉਂਦੇ ਹੋ ਤੁਸੀਂ?
ਹੂੰ ਹੂੰ
ਤੀਹ ਹਜ਼ਾਰ ਦੇ ਰਹੇ ਸੀ ਜੀ, ਇਹ ਤਾਂ ਮੁੱਦਾ ਬਣਿਆ ਤਾਂ ਤੁਸੀਂ ਪੰਜਾਹ ਤੇ ਫਿਰ ਅਗਾਂਹ ਜਾ ਕੇ ਲੱਖ ਤੱਕ ਆਏ ਹੋ।
ਹੂੰ ਤਾਂ ਮੁੱਦਾ ਬਣਿਆ।
ਪਹਿਲਾਂ ਪੰਜਾਹ ਦੇਣਾ ਤੁਸੀਂ, ਫਿਰ ਅੱਗੇ ਜਾ ਕੇ ਲੱਖ।
ਜੀ। ਹੂੰ
ਉਹਦੇ ਵਿੱਚ ਪਾਇਆ ਹੋਇਆ ਤਿੰਨ ਸਾਲ ਜਾਂ ਜਦੋਂ ਤੱਕ ਡਿਵੈਲਪ ਨਹੀਂ ਹੁੰਦਾ। ਉਹ ਕਹਿੰਦੇ ਦੋ ਹਜ਼ਾਰ ਤੇਰਾਂ 'ਚ ਵੀ ਇਦਾਂ ਹੀ ਪਾਇਆ ਸੀ, ਤਿੰਨ ਸਾਲ ਜਾਂ ਤਿੰਨ ਸਾਲ ਤੋਂ ਬਾਅਦ ਕਿਸੇ ਨੂੰ ਪੈਸੇ ਨਹੀਂ ਮਿਲੇ, ਡਿਵੈਲਪ ਚਾਹੇ ਦਸ ਸਾਲ 'ਚ ਨਹੀਂ ਹੋਇਆ।
ਹੂੰ ਜਾਂ ਹੂੰ ਹੂੰ
ਤੇ ਇੱਥੇ ਵੀ ਕਹਿੰਦੇ ਇਹੀ ਹੋਣਾ, ਜੇ ਮਿਲਣੇ ਆ ਤਾਂ ਤਿੰਨ ਸਾਲ ਹੀ ਮਿਲਣੇ ਆ, ਉਹ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ। ਪਰ ਸਵਾਲ ਤਾਂ ਇਹ ਹੈ, ਮੈਂ ਪਹਿਲਾਂ ਵੀ ਗੱਲ ਕਰਦਾ ਸੀ ਕਿ ਜੇ ਇੱਕ ਏਕੜ ਤੁਹਾਨੂੰ ਵਾਪਸ ਮਿਲਦਾ,
ਉਹ ਤੋਂ ਬਾਅਦ ਕਿੱਥੇ? ਹੂੰ
ਜੇ ਮੰਨ ਲਓ ਤੁਹਾਡੇ ਦਸ ਕਿੱਲੇ ਨੇ, ਹੈ ਨਾ, ਤਾਂ ਤੁਹਾਨੂੰ ਦੋ ਕਿੱਲੇ ਮਿਲਣੇ ਆ,
ਜੀ। ਹੂੰ
ਹੈ ਨਾ, ਤੇ ਇਹਦਾ ਮਤਲਬ ਤੁਹਾਡਾ ਵੀਹ ਪਰਸੈਂਟ ਵਾਪਸ ਆਉਣਾ, ਤੇ ਉਹ ਦੋ ਕਿੱਲਿਆਂ ਦਾ ਡਿਵੈਲਪਮੈਂਟ ਚਾਰਜ ਤੁਹਾਨੂੰ ਦੋ ਕਰੋੜ ਦੇਣਾ ਪੈਣਾ।
ਜੀ। ਬਿਲਕੁਲ ਜੀ।
ਇਹਦਾ ਤਰੀਕਾ ਕੀ ਹੈ? ਇਹਦਾ ਮਤਲਬ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡੇ ਤੋਂ ਜ਼ਮੀਨ ਵੀ ਲੈ ਲਈਏ ਤੇ ਤੁਹਾਨੂੰ ਜਿਹੜਾ ਪਲਾਟ ਦਈਏ ਤੁਸੀਂ ਹੱਥ ਮੰਨ ਕੇ ਕਿ ਮੇਰੇ ਤੋਂ ਕਰੋੜ ਨਹੀਂ ਦੇਣਾ, ਤੁਸੀਂ ਆਹ ਵੀ ਰੱਖ ਲਓ।
ਤੁਹਾਡੇ ਤੋਂ ਪੈਸੇ ਵੀ ਲੈ ਲਏ, ਆ ਵੀ ਰੱਖ ਲਓ। ਹੂੰ
ਤੁਸੀਂ ਇਸ ਲਈ ਇਹ ਬਾਰ-ਬਾਰ ਸਫਾਈਆਂ ਦੇਣ ਆ ਰਹੇ ਨੇ। ਮੈਨੂੰ ਇਹ ਪਤਾ ਹੈ ਕਿ ਜਿਸ ਤਰ੍ਹਾਂ ਪੰਜਾਬ 'ਚ ਮੁੱਦਾ ਬਣਦਾ ਜਾ ਰਿਹਾ, ਇਹ ਪੂਰੇ ਪੰਜਾਬ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਨਹੀਂ ਹੈਗੀ ਉਹ ਵੀ ਜਾਗ ਗਏ।
ਹੂੰ ਹੂੰ।
ਉਹ ਵੀ ਮਤੇ ਪਾਉਣ ਲਈ ਤਿਆਰ ਹੋ ਗਏ, ਉਹ ਵੀ ਆਪਣੇ ਪਿੰਡਾਂ 'ਚ ਮਤਲਬ ਕਿ ਗ੍ਰਾਮ ਸਭਾਵਾਂ ਦੇ ਮਤੇ ਪਾ ਰਹੇ ਨੇ।
ਮਤੇ
ਤੇ ਇਸ ਲਈ ਅੱਜ ਨਹੀਂ ਤਾਂ ਕੱਲ੍ਹ ਇਹ ਭੱਜਣਗੇ।
ਹੂੰ।
ਇਹ ਭੱਜਣ ਤੋਂ ਪਹਿਲਾਂ ਮਤਲਬ ਕਿ ਥੋੜ੍ਹੇ ਬਹੁਤ ਪੈਰ ਜਮਾਉਣਾ ਚਾਹੁੰਦੇ ਨੇ, ਪਰ ਇਹਨਾਂ ਦੇ ਪੈਰ ਜੰਮਣੇ ਨਹੀਂ, ਇਹ ਭੱਜਣਗੇ ਦੇਖਿਓ ਤੁਸੀਂ ਇਸ ਮੁੱਦੇ ਤੇ। ਔਰ ਇਹ ਨਹੀਂ ਪਤਾ, ਇਹ ਵੀ ਖਤਰਾ ਖੜਾ ਕਿ ਕਿਤੇ ਕੇਜਰੀਵਾਲ ਜੀ ਕਹਿਣ ਕਿ ਜੀ ਭਗਵੰਤ ਮਾਨ ਨੇ ਸਾਡੀ ਸੁਣੀ ਨਹੀਂ ਜੀ, ਇਸ ਲਈ ਕਿਤੇ ਮੁੱਖ ਮੰਤਰੀ ਦੀ ਕੁਰਸੀ ਨਾ ਹਿੱਲ ਜਾਵੇ ਤੇ ਕਰਕੇ ਇਸ ਮੁੱਦੇ ਕਰਕੇ ਬਾਅਦ ਚੋਂ ਉਹਦੇ ਸਿਰ ਠਿੱਕਰਾ ਭੰਨਦੇ।
ਜੀ। ਔਰ ਇਹ ਬੜਾ ਔਰ ਇਹ ਬੜਾ ਗੰਭੀਰ ਗੰਭੀਰ ਬਿੰਦੂ ਚੱਕਿਆ ਦੀਪਕ ਸਰ ਨੇ ਕਿ ਹੋ ਸਕਦਾ ਮਤਲਬ ਇਹ ਹੋ ਨਾ ਜਾਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੀ ਆੜ ਲੈ ਕੇ, ਇਸ ਮਾਮਲੇ ਨੂੰ ਢਾਲ ਬਣਾ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਕੁਰਸੀ ਦੇ ਉੱਤੇ ਰਾਜਨੀਤਿਕ ਕੋਈ ਸੰਕਟ ਆ ਜਾਵੇ। ਦੀਪਕ ਸਰ, ਆਪਣੇ ਕੋਲੇ ਨਾ ਵਕਤ ਦੀ ਘਾਟ ਰਹਿ ਗਈ ਯਾਰ, ਚਰਨਜੀਤ ਭੁੱਲਰ ਹੋਰਾਂ ਦੀ ਉਸ ਖਬਰ ਦੇ ਉੱਤੇ ਆਪਾਂ ਥੋੜ੍ਹੇ ਜਿਹੇ ਜਲਦੀ ਨਾਲ ਟਿੱਪਣੀਆਂ ਲੈ ਲੈਂਦੇ ਹਾਂ, ਕਿਉਂਕਿ ਇਸ ਵਿਸ਼ੇ ਨੂੰ ਕੱਲ੍ਹ ਨੂੰ ਅੱਗੇ ਲੈ ਕੇ ਜਾਣਾ ਪਏਗਾ, ਕਿਉਂਕਿ ਮਸਲਾ ਮਜ਼ਦੂਰਾਂ ਤੇ ਗਰੀਬਾਂ ਨਾਲ ਜੁੜਿਆ ਹੈ, ਜਿਨ੍ਹਾਂ ਨੂੰ ਕਦੇ ਬੀ ਪੀ ਐਲ ਯਾਨੀ ਕਿ ਬਿਲੋ ਪਾਵਰਟੀ ਲਾਈਨ ਕਹਿ ਦਿੰਦਾ ਲੈ ਕਹਿ ਦਿੰਦੇ ਨੇ, ਕਦੇ E W S economical weaker section ਕਹਿ ਦਿੰਦੇ ਨੇ।
ਬਿਲਕੁਲ
ਨਾਂ ਵੱਖੋ ਵੱਖਰੇ ਰੱਖ ਲਏ, ਪਰ ਗਰੀਬਾਂ ਦਾ ਜਿਹੜਾ ਸਹਾਰਾ ਉਹ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਨੀਲੀ ਛੱਤ ਵਾਲਾ ਹੀ ਹੈ। ਜਿਵੇਂ ਪੰਜਾਬ ਸਰਕਾਰ ਨੇ ਬੇਘਰਿਆਂ ਨੂੰ ਚਿੰਨਤ ਕੀਤਾ ਕਿ ਆਹ ਵੀਹ ਹਜ਼ਾਰ ਬੰਦਿਆਂ ਨੂੰ ਅਸੀਂ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ ਜਾਂ ਘਰ ਬਣਾ ਕੇ ਦੇਵਾਂਗੇ। ਉਹ ਸਾਰਾ ਮਾਮਲਾ ਹੈ ਕੀ ਹੈ, ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਿਓ ਜੀ।
ਇਹ ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਹੈ, ਉਹ ਹਮੇਸ਼ਾ ਖੋਜ ਰਿਪੋਰਟ ਕੱਢ ਲਿਆਉਂਦੇ ਨੇ ਤੇ ਉਹਦੇ ਕਈ ਪਸਾ ਮਤਲਬ ਮਾਨ ਸਰਕਾਰ ਇਹ ਬੇਘਰਾਂ ਨੂੰ, ਬੇਛੱਤਾਂ ਨੂੰ ਛੱਤ ਨਹੀਂ ਦੇ ਰਹੀ, ਬੇਘਰਾਂ ਨੂੰ ਘਰ ਨਹੀਂ ਦੇ ਰਹੀ, ਇਹ ਸਰਕਾਰ ਦੀ ਮਸ਼ਹੂਰੀ ਦਾ ਮਸੌਦਾ ਤਿਆਰ ਕਰ ਰਹੀ ਹੈ।
ਜੀ। ਹੂੰ। ਜੀ।
ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਪਿੰਡ ਨੇ ਤੇ ਤੇਰਾਂ ਹਜ਼ਾਰ ਪਿੰਡਾਂ 'ਚ ਡੇਢ ਡੇਢ ਬੰਦਾ ਹੀ ਇਹੋ ਜਿਹਾ ਬਸ ਜਿਹਦੇ ਕੋਲ ਬੇਘਰ ਆ, ਜਿਹੜਾ ਜਿਹਦੇ ਕੋਲ ਛੱਤ ਨਹੀਂ ਹੈਗੀ।
ਜੀ।
ਮਤਲਬ ਜੇ ਵੀਹ ਘਰ ਬਣਨੇ ਆ ਤਾਂ ਇੱਕ ਪਿੰਡ 'ਚ ਸਵਾ ਤੋਂ ਡੇਢ ਬੰਦਾ ਬਣਦਾ ਮਸਾਂ, ਮਤਲਬ ਦੋ ਵੀ ਪੂਰੇ ਨਹੀਂ ਇੱਕ ਪਿੰਡ 'ਚੋਂ।
ਹੂੰ। ਜੀ।
ਹਰ ਜੇ ਛੱਬੀ ਹਜ਼ਾਰ ਪਲੱਸ ਹੁੰਦੇ ਤਾਂ ਅਸੀਂ ਕਹਿੰਦੇ ਕਿ ਹਰ ਪਿੰਡ 'ਚ ਦੋ ਘਰ ਬਣ ਜਾਣਗੇ, ਐਵਰੇਜ ਇਹ ਹੈ।
ਦੋ ਘਰ ਬਣ ਜਾਣਗੇ। ਹੂੰ ਹੂੰ।
ਹੁਣ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਤੋਰੀ, ਪੰਚਾਇਤਾਂ ਨੂੰ ਬੋਰਡ ਭੇਜਤੇ, ਬੜੇ ਸਾਈਨ ਬੋਰਡ, ਕੰਧਾਂ ਦੇ ਪੋਸਟਰ, ਬੈਨਰ ਇਹ ਲਾਉਣੇ ਆ ਜੀ ਪੰਚਾਇਤਾਂ ਨੇ, ਬਣ ਕੇ ਗਏ ਨੇ, ਮੁੱਖ ਮੰਤਰੀ ਸਾਹਿਬ ਤੇ ਮੰਤਰੀਆਂ ਦੀ ਫੋਟੋ ਆ ਉਹਦੇ ਤੇ।
ਜੀ। ਹੂੰ।
ਤੇ ਉਹਦੇ ਬਿੱਲ ਪਤਾ ਵੀ ਕਿਹਨੇ ਤਾਰਨੇ ਆ?
ਜੀ।
ਪੰਚਾਇਤਾਂ ਨੇ ਤਾਰਨੇ ਆ।
ਹੂੰ।
ਇਹ ਮਕਾਨ ਜਿਹੜੇ ਸ਼ਾਮਲਾਟਾਂ ਚੋਂ ਗਰੀਬ ਤਬਕੇ ਨੂੰ, ਆਰਥਿਕ ਤੌਰ ਤੇ ਕਮਜ਼ੋਰ ਵਰਗ ਨੂੰ, ਐਸ ਸੀ ਬੀ ਸੀ ਭਾਈਚਾਰੇ ਨੂੰ, ਬੇਜ਼ਮੀਨੇ ਲੋਕਾਂ ਨੂੰ ਦੇਣ ਦਾ ਹੱਕ ਹੈ ਪੰਚਾਇਤ ਦਾ,
ਹੂੰ।
ਇਹ ਅਧਿਕਾਰ ਖੇਤਰ ਪੰਚਾਇਤ ਦਾ। ਪੰਚਾਇਤ ਨੇ ਆਪਣੇ ਹਵਾਲੇ ਨਾਲ ਦੇਖਣਾ ਕਿ ਮੇਰੇ ਪਿੰਡ 'ਚ ਕਿਹੜੇ ਲੋਕ ਨੇ, ਉਹਨਾਂ ਨੂੰ ਮਿਲਣਾ ਚਾਹੀਦਾ, ਇਹ ਪੰਚਾਇਤ ਫੈਸਲਾ ਕਰਦੀ ਹੈ, ਹੈ ਨਾ।
ਹੂੰ। ਜੀ।
ਇੱਥੇ ਪੰਚਾਇਤ ਦੇ ਫੈਸਲੇ ਦੇ ਉੱਤੇ ਸਰਕਾਰ ਆਪਣੀ ਮੋਹਰ ਲਾ ਕੇ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਕਰਾ ਰਹੇ ਹਾਂ।
ਜੀ।
ਇਹ ਮਸ਼ਹੂਰੀ ਦੀ ਖੇਡ ਹੈ।
ਇਸ ਲਈ ਪੰਚਾਇਤਾਂ ਨੂੰ ਆਪਣੇ ਹੱਕ ਪਛਾਣਨ ਦੀ ਲੋੜ ਹੈ ਕਿ ਨਾ ਝੋਲੀ 'ਚ ਪਾਓ ਸਰਕਾਰਾਂ ਦੀ, ਨਾ ਪਾਰਟੀਆਂ ਦੀ ਝੋਲੀ 'ਚ ਪਾਓ, ਆਪਣੇ ਪਿੰਡ ਨੂੰ ਕਿਹੜੀ ਲੋੜ ਹੈ, ਕਿਹਨੂੰ ਕਿਹਨੂੰ ਲੋੜ ਹੈ, ਤੁਸੀਂ ਤੈਅ ਕਰੋ।
ਮਸ਼ਹੂਰੀ ਦੀ ਖੇਡ ਹੈ।
ਤੇ ਅਜੇ ਤਾਂ ਇਹ ਵੀ ਪੱਖ ਆਉਣਾ ਹੈ ਕਿ ਕੀ ਇਹ ਘਰ ਸਹੀ ਮਾਇਨੇ 'ਚ ਪੰਜਾਬ ਦੇ ਉਹਨਾਂ ਪਿੰਡਾਂ ਦੇ ਵਾਸੀਆਂ ਨੂੰ ਮਿਲਣਗੇ ਜਾਂ ਪ੍ਰਵਾਸੀਆਂ ਨੂੰ ਮਿਲਣਗੇ।
ਮਸਲਾ ਹੀ ਜੀ ਹੂੰ ਇਹ ਵੀ ਬਹੁਤ ਵੱਡਾ ਪਹਿਲੂ ਹੈ, ਇਹ ਬਹੁਤ ਵੱਡਾ ਪਹਿਲੂ ਹੈ, ਕਿਉਂਕਿ ਪ੍ਰਵਾਸੀਆਂ ਦੇ ਵੀ ਸਾਰਾ ਕੁਝ ਹੀ ਬਣ ਗਿਆ ਜੀ, ਆਧਾਰ ਕਾਰਡ ਤੋਂ ਲੈ ਕੇ ਵੋਟਰ ਕਾਰਡ, ਰਾਸ਼ਨ ਕਾਰਡ, ਸਾਰਾ ਕੁਝ ਉਹਨਾਂ ਦਾ ਬਣ ਗਿਆ। ਔਰ ਇਹ ਸੱਚਮੁੱਚ ਬਹੁਤ ਗੰਭੀਰ ਤੇ ਬਹੁਤ ਵੱਡਾ ਵਿਸ਼ਾ ਹੈ, ਬਹੁਤ ਵੱਡਾ ਮੁੱਦਾ ਹੈ ਜਿਹੜਾ ਜਿਹੜਾ ਅਸੀਂ ਚਰਚਾ ਦੇ ਵਿੱਚ ਉਠਾਇਆ, ਕਿਉਂਕਿ ਉਸ ਦਾ ਕਾਰਨ ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਬਣੀ ਹੈ। ਔਰ ਬੜਾ ਦਿਲਚਸਪ ਪਹਿਲੂ ਹੈ, ਪਹਿਲੂ ਇਹ ਕਿ ਉਹ ਸਵਾ ਸਵਾ ਡੇਢ ਡੇਢ ਘਰ ਮਤਲਬ ਕਿਸੇ ਤਰੀਕੇ ਨਾਲ ਰੇਸ਼ੋ 'ਚ ਨਹੀਂ ਆ ਰਿਹਾ ਹੈਗਾ। ਉਹ ਰੇਸ਼ੋ ਦੇ ਵਿੱਚ ਲਿਆਉਣ ਲਈ, ਮਤਲਬ ਉਹਨੂੰ ਗੁਣੀਏ ਦੇ ਵਿੱਚ ਲਿਆਉਣ ਲਈ ਖਾਸਾ ਤਰੱਦਦ ਪੰਜਾਬ ਦੇ ਸੁਹਿਰਦ ਲੋਕਾਂ ਨੂੰ ਕਰਨਾ ਪਏਗਾ ਕਿ ਤੇਰਾਂ ਹਜ਼ਾਰ ਦੇ ਲਗਭਗ ਪਿੰਡ ਤੇ ਵੀਹ ਹਜ਼ਾਰ ਦੇ ਲਗਭਗ ਘਰ, ਉਸ ਦੇ ਵਿੱਚ ਜਿਹੜੇ ਘਰ ਮਿਲਣਗੇ ਉਹ ਕਿਹੜੇ ਪ੍ਰਵਾਸੀਆਂ ਨੂੰ ਮਿਲਣਗੇ। ਯਾਨੀ ਕਿ ਕੁੱਲ ਕੁੱਲ ਮਿਲਾ ਕੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਜਿਹੜੇ ਅਸਲ ਸੱਚ ਨੇ ਨਾ, ਉਹ ਸੱਚ ਪਰਦੇ ਪਿੱਛੇ ਰੱਖਣ ਦੀ ਕੋਸ਼ਿਸ਼ ਸਰਕਾਰਾਂ ਵੀ, ਸਿਆਸੀ ਲੀਡਰ ਵੀ, ਪ੍ਰਸ਼ਾਸਨ ਵੀ, ਸਾਰੇ ਹੀ ਕਰਦੇ ਆ, ਪਰ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਅਸਲ ਸੱਚ ਤੁਹਾਡੇ ਸਾਹਮਣੇ ਲਗਾਤਾਰਤਾ ਦੇ ਨਾਲ ਲਿਆਂਦੇ ਰਹੀਏ। ਔਰ ਧੰਨਵਾਦ ਕਰੀਏ ਦੀਪਕ ਸ਼ਰਮਾ ਚਨਾਰਥਲ ਜੀ ਦਾ, ਬਹੁਤ ਸ਼ੁਕਰੀਆ ਸਰ ਜੁੜਨ ਦੇ ਲਈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਕੱਲ ਫੇਰ ਇਸੇ ਵਕਤ ਮਿਲਾਂਗੇ ਤੇ ਜਾਣਾਂਗੇ ਪੰਜਾਬ ਦੇ ਹੋਰ ਮਸਲਿਆਂ, ਹੋਰ ਮੁੱਦਿਆਂ, ਹੋਰ ਚਰਚਾਵਾਂ ਦੇ ਅਸਲ ਸੱਚ। ਦਿਓ ਇਜਾਜ਼ਤ, ਜੁੜੇ ਰਹੋ the T V N R I ਦੇ ਨਾਲ। ਸਤਿ ਸ੍ਰੀ ਅਕਾਲ।